ਕਲਾ ਨਾਲ ਜੁੜੇ ਹੋਏ ਲੋਕਾਂ ਦੇ ਚਿਹਰੇ ਦੇ ਉੱਤੇ ਇੱਕ ਨੂਰੀ ਰੰਗਤ ਹੁੰਦੀ ਹੈ। ਜਿਨ੍ਹਾਂ ਦੇ ਅੰਦਰ ਕਲਾ ਹੈ, ਉਹ ਉਹਨਾਂ ਦੇ ਚਿਹਰੇ ਦੇ ਉੱਤੇ ਦਿਖਦੀ ਹੈ। ਕਲਾਮਈ ਵਿਅਕਤੀ ਕੁਦਰਤ ਦੇ, ਰੱਬ ਦੇ ਬਹੁਤ ਨੇੜੇ ਹੁੰਦਾ ਹੈ। ਕਲਾ ਦੇ ਅੰਗ ਸੰਗ ਦੇ ਵਿੱਚ ਇੱਕ ਵਾਰ ਫਿਰ ਮੋਹਨ ਗਿੱਲ ਹਾਜ਼ਰ ਹੈ, ਇੱਕ ਹੋਰ ਪ੍ਰੋਗਰਾਮ ਲੈ ਕੇ, ਇੱਕ ਹੋਰ ਵਿਲੱਖਣ ਵਧੀਆ ਸ਼ਖਸੀਅਤ ਦੇ ਨਾਲ, ਜਿਨ੍ਹਾਂ ਨੇ ਕਲਾ ਦੇ ਖੇਤਰ ਦੇ ਵਿੱਚ ਬਹੁਤ ਕੰਮ ਕੀਤਾ ਹੋਇਆ। ਆਓ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਬੌਬੀ ਸ਼ਰਮਾ ਜੀ। ਬੌਬੀ ਸ਼ਰਮਾ ਜੀ, ਕਲਾ ਦੇ ਅੰਗ ਸੰਗ ਵਿਹੜੇ ਦੇ ਵਿੱਚ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you ਤੁਹਾਡਾ ਤੇ ਪੰਜਾਬੀ ਚੈਨਲ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਤੁਸੀਂ ਆਪ ਜੀ ਨੇ ਮੈਨੂੰ ਮੌਕਾ ਦਿੱਤਾ ਅੱਜ ਕੁਝ ਗੱਲਾਂ ਸਾਂਝੀਆਂ ਕਰਨ ਵਾਸਤੇ। Thank you ਤੁਹਾਡਾ ਸਾਰਿਆਂ ਦਾ।
ਮਿਹਰਬਾਨੀ। ਇਸ ਤੋਂ ਪਹਿਲਾਂ ਮੈਂ ਅਸੀਂ ਧੰਨਵਾਦੀ ਹਾਂ ਇਸ ਲਈ ਹਾਂ ਕਿਉਂਕਿ ਤੁਸੀਂ ਮਿਊਜ਼ਿਕ ਦੇ ਖੇਤਰ ਦੇ ਵਿੱਚ ਬਹੁਤ ਬਹੁਤ ਕੰਮ ਕੀਤਾ।
ਜੀ
ਉਹਦੇ ਤੇ ਆਪਾਂ ਆਉਂਦੇ ਹਾਂ, ਪਹਿਲਾਂ ਥੋੜ੍ਹਾ ਜਿਹੀ ਜਾਣਕਾਰੀ ਆਪਣੇ ਬਾਰੇ ਦਿਓ।
ਜੀ ਮੈਂ ਬੇਸਿਕਲੀ ਜਲੰਧਰ ਤੋਂ ਬਿਲੋਂਗ ਕਰਦਾ ਜੀ।
ਹੂੰ ਹੂੰ
ਮੈਂ ਮੇਰੀ ਮੁੱਢਲੀ ਜਿਹੜੀ ਸਟੱਡੀ ਹੈ ਜਲੰਧਰ ਦੇ ਵਿੱਚ ਹੀ ਲੱਭੂ ਰਾਮ ਦੁਆਬਾ ਸਕੂਲ ਦੇ ਵਿੱਚ ਮੈਂ ਪੜ੍ਹਿਆ।
ਹੂੰ ਹੂੰ
ਆਫਟਰ that ਉਸ ਤੋਂ ਬਾਅਦ ਮੈਂ ਦੁਆਬਾ ਸਕੂਲ ਕਾਲਜ ਦੇ ਵਿੱਚ ਕਾਲਜ ਦੇ ਵਿੱਚ ਸਟੱਡੀ ਕੀਤੀ ਜੀ।
ਕਾਲਜ।
ਮੈਂ ਮਿਊਜ਼ਿਕ ਦੇ ਵਿੱਚ ਬੀ ਏ ਕੀਤੀ ਹੈ ਐਜ਼ ਏ ਇੰਸਟਰੂਮੈਂਟ ਹਾਰਮੋਨੀਅਮ ਦੇ ਵਿੱਚ।
ਹੂੰ ਹੂੰ
ਅਤੇ ਸ਼ੁਰੂ ਸ਼ੁਰੂ ਦੇ ਦਿਨਾਂ ਦੇ ਵਿੱਚ ਜਲੰਧਰ ਤੋਂ ਹੀ ਇਹ ਸ਼ੁਰੂਆਤ ਹੋਈ ਜੀ।
ਹੂੰ ਹੂੰ
ਚੇਟਕ ਜਿੱਦਾਂ ਕਹਿ ਲਓ ਵੀ ਲੱਗ ਗਈ ਆ ਵੀ ਸਕੂਲ ਦੇ ਵਿੱਚ ਫੰਕਸ਼ਨਸ ਵਗੈਰਾ ਦੇ ਵਿੱਚ ਭਾਗ ਲੈਣਾ ਥੋੜ੍ਹਾ ਬਹੁਤਾ ਹੈ ਨਾ।
ਹਾਂ ਹਾਂ, ਉਦੋਂ ਹੁੰਦਾ ਸੀ ਆਪਣੇ।
ਪਰ ਉਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਸੀ ਕਿ ਪਤਾ ਨਹੀਂ ਸੀ ਵੀ ਕਿਸ ਤਰ੍ਹਾਂ ਕੀ ਕਰਨਾ, ਕਿੱਧਰ ਜਾਣਾ, ਕਿਉਂਕਿ ਇੰਨੇ ਨਾ ਤਾਂ ਸਾਊਂਡ ਲਈ ਆਡੀਓ ਸੀਗੇ, ਕਾਲਜਸ ਵਗੈਰਾ ਹੈ ਨਹੀਂ ਸੀ ਜਿਹਦੇ ਨਾਲ ਤੁਸੀਂ ਇਸ ਫੀਲਡ ਦੇ ਵਿੱਚ ਜਾ ਸਕੋ।
ਹੂੰ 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 ਹੂੰ
ਬਸ ਇੱਦਾਂ ਕਰਦੇ ਕਰਦੇ ਮੇਰੇ ਬੇਸਿਕ ਮੇਰੇ ਜਿਹੜੇ ਗੁਰੂ ਜੀ ਨੇ, ਮੇਰੇ ਮਾਮਾ ਜੀ ਨੇ, ਉਹ ਇਸ ਫੀਲਡ ਨਾਲ ਰਿਲੇਟਡ ਸੀ, ਪਹਿਲਾਂ ਤੋਂ ਹੀ ਉਹ ਇਸ ਫੀਲਡ ਦੇ ਵਿੱਚ ਸੀਗੇ।
ਹਾਂਜੀ, ਓਕੇ। ਹਾਂ
ਮੈਂ ਇੱਕ ਤੁਹਾਨੂੰ ਵੈਸੇ ਹਾਸੇ ਵਾਲੀ ਗੱਲ ਵੀ ਲੱਗਦੀ ਹੈ, ਪਹਿਲੀ ਵਾਰੀ ਜਦੋਂ ਮੈਂ ਇਸ ਫੀਲਡ ਦੇ ਵਿੱਚ ਐਂਟਰ ਹੋਇਆ,
ਹਾਂਜੀ, ਹਾਂ ਹਾਂ
ਗਰਮੀਆਂ ਦਾ ਮਹੀਨਾ, ਜੂਨ ਜੁਲਾਈ ਦਾ ਮਹੀਨਾ ਜੀ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਪੂਰੀ ਗਰਮੀ ਪੈ ਰਹੀ ਸੀ।
ਹਾਂ ਹਾਂ
ਅਤੇ ਮੈਂ ਪਹਿਲੀ ਵਾਰੀ ਏ ਸੀ ਦੇਖਿਆ ਜੀ, ਜਦੋਂ ਏ ਸੀ ਠੰਡਾ, ਬਾਹਰੋਂ ਗਰਮੀ, ਉਦੋਂ ਪੜ੍ਹਦੇ ਹੁੰਦੇ ਸੀ, ਇਸ ਲਾਈਕ ਗੇਮ ਗੂਮ ਖੇਲਣੀ, ਦਸਵੀਂ 'ਚ ਪੜ੍ਹਦਾ ਸੀ ਸ਼ਾਇਦ ਮੈਂ।
ਓਕੇ, ਹਾਂ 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 ਹਾਂ
ਪਹਿਲੀ ਵਾਰੀ ਮੈਂ ਜਦੋਂ ਅੰਦਰ ਸਟੂਡੀਓ 'ਚ ਵੜਿਆ ਨਾ, ਅਤੇ ਠੰਡੀ ਠੰਡੀ ਹਵਾ ਅਤੇ ਬੜਾ ਅੱਛਾ ਮਾਹੌਲ, ਗਾਣਾ ਵਜਾਉਣਾ, ਅਤੇ ਮਨ ਦੇ ਵਿੱਚ ਕਈ ਵਾਰੀ ਬੰਦਾ ਕਹਿੰਦਾ ਨਾ, ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ, ਸ਼ੌਂਕ ਪਹਿਲੋਂ ਸਪੋਰਟਸਮੈਨ ਸੀ ਜੀ ਮੈਂ, ਬੜਾ ਅੱਛਾ ਪਲੇਅਰ, ਕ੍ਰਿਕਟ ਖੇਡਦਾ ਹੁੰਦਾ ਸੀ।
ਠੰਡੀ ਠੰਡੀ ਹਵਾ। ਹਾਂ, ਅੱਛਾ ਅੱਛਾ। ਹੂੰ ਹੂੰ
ਜਦੋਂ ਮੈਂ ਇੱਕਦਮ ਉਸ ਮਾਹੌਲ ਦੇ ਵਿੱਚ ਵੜਿਆ ਅਤੇ ਮੇਰੇ ਮਨ ਦੇ ਵਿੱਚ ਹੋਇਆ, ਯਾਰ ਬੜਾ ਅੱਛਾ ਕੰਮ ਹੈ, ਅਤੇ ਨਾਲੇ ਉਹ ਇੱਕ ਚਾਹਤ ਜਿਹੀ ਹੋਈ ਕਿ why not, ਜੇ ਕੰਮ ਕਰਨਾ ਹੀ ਹੈ ਤਾਂ ਇਹ ਕਿਉਂ ਨਾ ਕੀਤਾ ਜਾਵੇ।
ਹੂੰ ਉਹ ਇਹ ਇਹ ਕਿਉਂ ਨਾ ਕੀਤਾ ਜਾਵੇ।
ਤੋ ਲਾਈਫ ਦੇ ਵਿੱਚ ਐਸਾ ਮੋੜ ਆਇਆ ਜੀ ਬਸ।
ਹੂੰ ਆਮ ਤੌਰ ਤੇ ਆਪਣਾ ਇਹ ਕਿਹਾ ਜਾਂਦਾ ਵੀ ਬੱਚਾ ਜਦੋਂ ਪੇਰੈਂਟਸ ਜਿਹੜੇ ਮੋਸਟਲੀ ਉਹ ਕਹਿੰਦੇ ਆ ਵੀ ਜਾਂ ਡਾਕਟਰ ਬਣੇ ਜਾਂ ਇੰਜੀਨੀਅਰ ਬਣੇ ਜਾਂ ਇਹ ਕਰੇ, ਕਿਉਂਕਿ ਕਲਾ ਦੇ ਕੰਮ ਨੂੰ ਤਾਂ ਲੋਕ ਕੰਮ ਸਮਝਦੇ ਹੀ ਨਹੀਂ ਹੈਗੇ।
ਜੀ ਜੀ ਬਿਲਕੁਲ ਨਹੀਂ ਜੀ, ਬਿਲਕੁਲ
ਉਹ ਕਈ ਵਾਰ ਤਾਂ ਇਹ ਪੁੱਛਦੇ ਆ ਵੀ ਅੱਛਾ, ਜਦੋਂ ਤੁਸੀਂ ਉਹਨਾਂ ਨੂੰ ਕਹਿੰਦੇ ਮੈਂ ਮਿਊਜ਼ਿਕ ਬਣਾਉਣਾ, ਅੱਛਾ ਮਿਊਜ਼ਿਕ ਤਾਂ ਤੁਸੀਂ ਬਣਾਉਂਦੇ ਪਰ ਕੰਮ ਕੀ ਕਰਦੇ ਹੋ?
ਜੀ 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 ਜੀ। ਇਹ ਇਸ ਤੇ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਜੀ। ਚਲੋ ਆਹ ਸਾਰਾ ਸਿਸਟਮ ਹੋਣ ਤੋਂ ਬਾਅਦ ਮੈਂ ਬੈਂਗਲੌਰ ਦੇ ਵਿੱਚ ਨਾਰਾਇਣ ਇੱਕ ਇੰਸਟੀਟਿਊਟ ਹੈ, ਜਿਹਦੇ 'ਚ ਮੈਂ ਸਾਊਂਡ ਇੰਜੀਨੀਅਰਿੰਗ ਕਰਨ ਵਾਸਤੇ ਐਡਮਿਸ਼ਨ ਲਈ ਜੀ।
ਹਾਂਜੀ। ਹੂੰ
ਐਡਮਿਸ਼ਨ ਉਹ ਡੇਢ ਸਾਲ ਦਾ ਕੋਰਸ ਸੀ, ਬੇਸਿਕ ਕੋਰਸ ਸੀ ਉਹ।
ਹੂੰ
ਮੈਂ ਬੈਂਗਲੌਰ ਚਲਾ ਗਿਆ
ਹੂੰ
ਅਤੇ ਮੇਰੇ ਘਰ ਦੇ ਲਾਗੇ ਜਿਹੜੇ ਆਂਢ ਗੁਆਂਢ, ਉਹ ਪੁੱਛਣ ਲੱਗ ਪਏ ਮੇਰੀ ਮੰਮੀ ਨੂੰ ਵੀ ਬੇਟਾ ਤੁਹਾਡਾ ਕਿੱਥੇ ਚਲਾ ਗਿਆ, ਅੱਜ ਕੱਲ੍ਹ ਕਾ ਦਿਖ ਨਹੀਂ ਰਿਹਾ ਕਿੱਥੇ।
ਹੂੰ। ਅੱਛਾ। ਹੂੰ ਹੂੰ।
ਹੁਣ ਪੁਰਾਣੀ ਬੁੜੀਆਂ ਉਹਨਾਂ ਨੂੰ ਉਹ ਕਹਿੰਦੇ ਉਹ ਗਾਣੇ ਗੁਣੇ ਭਰਨ ਦਾ ਕੰਮ ਕਰਦਾ, ਉਹ ਸਿੱਖਣ ਗਿਆ ਗਾਣੇ ਗੁਣੇ ਭਰਨ ਵਾਲਾ ਕੰਮ ਜਿਹੜਾ ਉਹ ਸਿੱਖਣ ਬੈਂਗਲੌਰ ਗਿਆ।
ਅੱਛਾ। ਹੂੰ। ਹੋ ਗਿਆ।
ਉਹ ਕਹਿੰਦੇ ਵੀ ਸੋਨੂ ਦੀ ਦੁਕਾਨ 'ਤੇ ਸਿੱਖ ਲੈਂਦਾ, ਵੀ ਉਹਨੂੰ ਬੈਂਗਲੌਰ ਜਾਣ ਦੀ ਕੀ ਲੋੜ। ਇੰਨੇ ਭੋਲੇ ਤੇ ਉਹ ਸਿਸਟਮ ਇਸ ਤਰ੍ਹਾਂ ਦਾ ਸੀ, ਹੈ ਨਾ।
ਬਿਲਕੁਲ ਬਿਲਕੁਲ, ਇਹ ਇਹ ਨਾਰਮਲ ਗੱਲਾਂ ਨੇ ਸੱਚੀ।
ਅਤੇ ਉਹ ਹਾਂ ਨਾਰਮਲ ਗੱਲਾਂ ਸੀ। ਉਹ ਕਈ ਮਤਲਬ ਸੋਨੂ ਹਾਲੇ ਵੀ ਸ਼ਾਇਦ ਗਾਣੇ ਭਰ ਰਿਹਾ ਹੋਏਗਾ, ਪਰ ਵੀ ਇਸ ਤਰ੍ਹਾਂ ਸੀ
ਅੱਛਾ, ਤੁਸੀਂ ਤੁਸੀਂ ਹੁਣ ਜਿਵੇਂ ਉੱਥੇ ਇਹ ਸਿੱਖਣ ਲਈ ਗਏ, ਆਮ ਤੌਰ ਤੇ ਜ਼ਿਆਦਾ ਲੋਕ ਮਿਲਦੇ ਨੇ, ਉਹ ਕਹਿੰਦੇ ਵੀ ਅਸੀਂ ਤਾਂ ਕੰਮ ਕਰਦੇ ਕਰਦੇ ਹੀ ਸਿੱਖ ਗਏ, ਪਰ ਜਦੋਂ ਤੁਸੀਂ ਉੱਥੇ ਤੁਹਾਨੂੰ ਟੈਕਨੀਕਲ ਤੌਰ ਤੇ ਸਾਰਾ ਪੜ੍ਹਾਇਆ ਜਾਂਦਾ ਤਰਤੀਬਵਾਰ, ਮੇਰਾ ਖਿਆਲ ਆ ਉਹ ਉਹ ਉਹਦਾ ਬੜਾ ਵੱਡਾ ਅਸਰ ਆ ਔਰ ਤੁਸੀਂ ਇੱਕ ਪਲੈਨਡ ਪਰਸਨ ਬਣ ਜਾਂਦੇ ਹੋ ਉਸ ਲਾਈਨ ਦੇ ਵਿੱਚ।
ਜੀ। ਗੀਤ ਸਿੱਖ ਗਏ ਜੀ। ਜੀ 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 ਜੀ। ਦੇਖੋ, ਸਾਰਾ ਕੁਛ ਜਿਹੜਾ ਜੇ ਤੁਹਾਨੂੰ ਸਾਊਂਡ ਦੀ ਨੌਲੇਜ ਨਹੀਂ ਹੈ, ਮਤਲਬ ਸਾਡੀ ਫੀਲਡ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਕਿ ਸਾਊਂਡ ਕੀ ਚੀਜ਼ ਹੈ, ਮਤਲਬ ਤੁਸੀਂ ਤੁਹਾਡੀ ਗੱਲ ਮੇਰੇ ਤੱਕ ਕਿਵੇਂ ਪਹੁੰਚ ਰਹੀ ਹੈ, ਉਹਦੀ ਫ੍ਰੀਕੁਐਂਸੀ ਕੀ ਨੇ, ਉਹਦੀ ਹਾਈਜ਼ ਕਿੰਨੀਆਂ ਨੇ, ਉਹਦੇ 'ਚ ਮਿਡ ਕਿੰਨੇ ਨੇ, ਹੈ ਨਾ।
ਹੂੰ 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 ਹੂੰ
ਇਹ ਚੀਜ਼ਾਂ ਟੈਕਨੀਕਲੀ ਉਹ ਪੜ੍ਹਾਇਆ ਜਾਂਦਾ।
ਹੂੰ ਹੂੰ
ਦੇਖੋ, ਕੰਮ ਕਰਨਾ ਪ੍ਰੈਕਟੀਕਲ ਕਰਕੇ ਉਸ ਨੂੰ ਸੁਧਾਰਿਆ ਜਾ ਸਕਦਾ ਜੇ ਤੁਹਾਨੂੰ ਉਹਦੀ ਬੇਸਿਕ ਨੌਲੇਜ ਨਾ ਹੋਵੇ।
ਹੂੰ ਹੂੰ
ਬਹੁਤ ਘੱਟ ਆਪਣੇ ਪੰਜਾਬ ਦੇ ਵਿੱਚ, ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇਸ ਫੀਲਡ ਦੇ ਵਿੱਚ ਇਹ ਚੀਜ਼ ਸਿੱਖ ਕੇ ਆਇਆ।
ਹੂੰ ਹੂੰ।
ਬਹੁਤ ਸਾਰੇ ਲੋਕ ਨੇ ਜਿਹੜੇ ਉਸਤਾਦੀ ਸ਼ਾਗਿਰਦੀ ਦੇ ਨਾਲ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਚੱਲ ਰਹੇ ਆ।
ਤੋ ਚਲੋ,
ਮੈਂ ਇਹ ਨਹੀਂ ਕਹਿੰਦਾ ਕਿ ਉਸਤਾਦੀ ਸ਼ਾਗਿਰਦੀ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ, ਉਹਦੇ ਨਾਲ ਫੀਲਡ ਦੇ ਸਿੱਖਣ ਦਾ ਬਹੁਤ ਅੱਛਾ ਸਿੱਖਣ ਦਾ ਮੌਕਾ ਮਿਲਦਾ।
ਨਹੀਂ ਬਹੁਤ ਉਹਦੇ ਨਾਲ। ਹਾਂ।
ਬਟ ਤੁਹਾਨੂੰ ਜੇ ਗਿਆਨ ਕਈ ਵਾਰੀ ਸਾਡੇ ਸਟੂਡੀਓ 'ਚ it's like ਕਹਿ ਲਓ ਵੀ ਇੱਕ ਸੌ ਅਠਾਈ ਚੈਨਲ ਦਾ ਕੰਸੋਲ ਆ, ਹਜ਼ਾਰਾਂ ਬਟਨ ਨੇ ਉਹਦੇ ਵਿੱਚ, ਅਤੇ ਉਸਤਾਦ ਨੇ ਜੇ ਕਿਹਾ ਕਿ ਤੁਸੀਂ ਉਹਨੂੰ ਰਾਈਟ ਸਾਈਡ 'ਤੇ ਟਰਨ ਕਰਨਾ, ਅਤੇ ਕਈ ਬੰਦੇ ਮੈਂ ਇੱਦਾਂ ਦੇਖੇ ਜਿਹਨਾਂ ਦਸ ਦਸ ਸਾਲ ਉਹਨੂੰ ਲੈਫਟ ਕਰਕੇ ਨਹੀਂ ਦੇਖਿਆ।
ਹੂੰ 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 ਹੂੰ।
ਸੋ ਜੇ ਤੁਹਾਡੇ 'ਚ ਨੌਲੇਜ, ਜੇ ਤੁਹਾਡੇ ਕੋਲ ਸਟੱਡੀ ਹੋਊਗੀ, ਤੁਹਾਨੂੰ ਉਹਦੀ ਜਾਣਕਾਰੀ ਹੋਏਗੀ ਕਿ ਮੈਂ ਉਹਨੂੰ ਕਿਵੇਂ ਕਿਸ ਤਰ੍ਹਾਂ ਕਰ ਸਕਦਾ।
ਪ੍ਰੋਪਰ ਵੇ ਨਾਲ ਉਹ ਉਹਦੀ ਐਜੂਕੇਸ਼ਨ ਤੁਹਾਨੂੰ ਮਿਲਦੀ ਹੈ।
ਜੀ ਜੀ
ਅਸਲ ਦੇ ਵਿੱਚ ਮੈਨੂੰ ਇਹ ਦੱਸੋ, ਜਿਵੇਂ ਹੁਣ ਤੁਸੀਂ ਪੰਜ ਹਜ਼ਾਰ ਤੋਂ ਉੱਤੇ ਤੁਹਾਡੇ ਗੀਤਾਂ ਦੇ ਉੱਤੇ ਕੰਮ ਆ, ਤੇ ਤੁਸੀਂ ਦੋ ਹਜ਼ਾਰ ਤੋਂ ਉੱਤੇ ਜਿਹੜੀ ਵੀਡੀਓਗ੍ਰਾਫੀ, ਔਰ ਤੁਸੀਂ ਅੱਜ ਅੱਜ ਦੇਖੋ ਅਸੀਂ ਪੰਜਾਬੀ ਬੜਾ ਮਾਣ ਮਹਿਸੂਸ ਕਰਦੇ ਹਾਂ ਕਿਉਂਕਿ ਸਾਡਾ ਪੰਜਾਬੀ ਮਿਊਜ਼ਿਕ, ਪੰਜਾਬੀ ਗਾਇਕੀ ਦੁਨੀਆ ਭਰ 'ਚ ਛਾਈ ਹੋਈ ਆ।
ਜੀ ਜੀ। ਵੀਡੀਓਜ਼ ਕੀਤੀਆਂ ਜੀ। ਜੀ ਜੀ
ਅੱਗੇ ਤਾਂ ਕਹਿੰਦੇ ਨੇ ਬੰਬੇ 'ਚ ਛਾਈ ਹੋਈ ਆ, ਅੱਜ ਤਾਂ ਦੁਨੀਆ ਭਰ 'ਚ ਛਾਈ ਹੋਈ ਆ, ਕਿਉਂਕਿ music is a ਯੂਨੀਵਰਸਲ ਲੈਂਗੁਏਜ, ਭਾਸ਼ਾ ਉਹਦੇ ਵਿੱਚ ਕੋਈ ਵੀ ਹੋਵੇ, ਪਰ ਜਿਹੜਾ ਮਿਊਜ਼ਿਕ ਆ ਉਹ ਹਰ ਕੰਨ ਨੂੰ ਅ, ਉਹ ਸਕੂਨ ਦਿੰਦਾ, ਹਰ ਕੰਨ ਨੂੰ ਖੁਸ਼ੀ ਦਿੰਦਾ, ਹਰ ਕੰਨ ਨੂੰ ਅ, ਉਹ ਐਂਟਰਟੇਨ ਕਰਦਾ ਹੈਗਾ।
ਹਾਂਜੀ ਹਾਂਜੀ ਜੀ, ਬਿਲਕੁਲ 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 ਜੀ, ਬਿਲਕੁਲ ਜੀ ਜੀ।
ਸੋ ਸੋ ਜਿਹੜਾ ਜਿਵੇਂ ਹੁਣ ਤੁਸੀਂ ਅ, ਤੁਸੀਂ ਬੇਸਿਕਲੀ ਕੀ ਕਰਦੇ ਹੋ ਜਦੋਂ ਇੱਕ ਗੀਤ ਰਿਕਾਰਡ ਕੀਤਾ ਜਾਂਦਾ?
ਮੇਰਾ ਜੀ, ਮੈਂ ਜਬ ਤੱਕ ਜਦੋਂ ਤੱਕ ਆਪਾਂ ਰਿਕਾਰਡ ਕਰਦੇ ਹਾਂ ਗੀਤ, ਮੰਨ ਲਓ ਫੋਰ ਐਗਜ਼ਾਮਪਲ ਤੁਸੀਂ ਸਿੰਗਰ ਬਣਨਾ, ਤੁਸੀਂ ਲਿਰਿਕਸ ਲੈ ਕੇ ਮੇਰੇ ਕੋਲ ਆਉਂਦੇ ਹੋ ਕਿ ਮੈਂ ਇਹ ਗਾਣਾ ਕਰਨਾ ਚਾਹੁੰਦਾ।
ਹਾਂਜੀ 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 ਹੂੰ
ਫਸਟ ਆਫ ਆਲ ਤੇ ਅਸੀਂ ਉਸ ਬੰਦੇ ਦਾ ਸਕੇਲ ਚੈੱਕ ਕਰੀਦਾ, ਉਹਦੇ ਲਈ ਉਹ ਗਾਣਾ ਸੂਟੇਬਲ ਹੈ ਕਿ ਨਹੀਂ ਹੈ, ਗਾਣੇ ਦੇ ਬੋਲ ਤੇ ਗਾਣੇ ਦੀ ਕੰਪੋਜੀਸ਼ਨ ਕਿਸ ਤਰ੍ਹਾਂ ਕਰਨੀ ਹੈ, ਕਿ ਕਿਹੜੇ ਸਕੇਲ 'ਤੇ ਉਹ ਗਾਏਗਾ।
ਹੂੰ ਹੈ ਵੀ ਜਾਂ ਨਹੀਂ। ਹਾਂ
ਆਫਟਰ that ਕਿ ਗਾਣਾ ਸੈਡ ਹੈ, ਰੋਮਾਂਟਿਕ ਹੈ, ਬੀਟ ਹੈ, ਉਹਨੂੰ ਕਿਸ ਤਰ੍ਹਾਂ ਦਾ ਸੰਗੀਤ ਦਿੱਤਾ ਜਾਵੇ, ਉਹ ਸਾਰਾ ਕੁਝ ਜਿਹੜਾ ਸਾਡਾ ਕੰਮ ਹੈ ਜੀ।
ਹਾਂ ਹਾਂ ਬਿਲਕੁਲ। ਹਾਂ ਹਾਂ
ਉਹਨੂੰ ਫਿਰ ਉਹ ਪ੍ਰੋਗਰਾਮਿੰਗ ਕਰੀਦੀ ਹੈ। ਜੇ ਕੋਈ ਲਾਈਵ ਇੰਸਟਰੂਮੈਂਟ ਵੱਜਣਾ ਜਿਹੜਾ ਅਸੀਂ ਖੁਦ ਵਜਾ ਸਕਦੇ ਹਾਂ, ਅਸੀਂ ਖੁਦ ਵਜਾਉਂਦੇ। ਜਿਹੜਾ ਕੋਈ ਮੰਨ ਲਓ ਫੋਰ ਐਗਜ਼ਾਮਪਲ ਫਲੂਟ ਵਜਾਣੀ ਆ ਜਾਂ ਵਾਇਲਨ ਵਜਾਣੀ ਆ, ਉਹ ਅਸੀਂ ਕਰਵਾਈ ਦੀ ਲੋਕਾਂ ਹੈ ਨਾ, ਅਤੇ ਉਹ ਉਹਦੀ ਪ੍ਰੋਪਰ ਪ੍ਰੋਗਰਾਮਿੰਗ ਕਰਕੇ ਆਫਟਰ that ਉਹਨੂੰ ਸਿੰਗਰ ਨੂੰ ਉਹਦੇ ਵਿੱਚ ਡੱਬ ਕਰਕੇ ਉਹਨੂੰ ਫਾਈਨਲਾਈਜ਼, ਮਿਕਸ ਐਂਡ ਮਾਸਟਰਿੰਗ ਕਰਨਾ ਸਾਡੀ ਜੋਬ ਹੈ ਜੀ।
ਹਾਂ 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 ਬਿਲਕੁਲ।
ਇਹਦੇ ਵਿੱਚ ਇੱਕ sound engineer, music director, composer, ਜੇ ਤੁਸੀਂ ਇਹ ਤਿੰਨੇ ਹੀ ਜੋਬਾਂ ਮੇਰੀਆਂ ਜੀ।
ਹੂੰ ਹੂੰ ਓਕੇ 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 ਗਾਇਕੀ ਤੋਂ ਬਿਨਾਂ ਬਾਕੀ ਸਾਰਾ ਕੁਝ ਤੁਸੀਂ ਕਰਦੇ
ਜੀ, ਗਾਇਕੀ ਤੋਂ ਹੁਣ ਗਾਇਕੀ ਗਾਇਕੀ ਤੇ ਹੁਣ ਉਹਦੇ ਕੋਲ ਕਰਵਾਉਣੀ ਜਿਹਦੇ ਕੋਲ ਪੈਸੇ ਲੈਣੇ ਜੀ।
ਜਿਹਦੇ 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 ਕੋਲ ਕਰਨਾ ਹੈਗਾ।
ਜੀ ਜੀ ਜੀ
ਅਮ, ਇੱਕ ਅਮ, ਆਮ ਤੌਰ ਤੇ ਮੰਨ ਲਓ ਇੱਕ ਗੀਤ ਤੁਹਾਡੇ ਕੋਲ ਆਉਂਦਾ ਹੈਗਾ ਲਿਖਿਆ, ਉਹਨੂੰ ਫਾਈਨਲ ਪ੍ਰੋਡਕਟ ਤੱਕ ਜਾਣ ਤੇ ਕਿੰਨੇ ਕੁ ਸਮਾਂ ਲੱਗ ਜਾਂਦਾ?
ਜੀ। ਦੇਖੋ, ਪਹਿਲੋਂ ਪਹਿਲੋਂ ਤੇ ਜੇ ਮੈਂ ਪੁਰਾਣੀ ਗੱਲ ਕਰਾਂ, ਮੈਂ ਦੋ ਹਜ਼ਾਰ ਤੋਂ ਇਸ ਫੀਲਡ 'ਚ, ਅਸੀਂ ਦਿਨ ਦੇ ਵਿੱਚ ਸੋਲਾਂ ਸੋਲਾਂ ਗਾਣੇ ਵੀ ਕੀਤੇ ਆ।
ਹੂੰ
It's a live recording, whole team ਬੈਠਦੀ ਸੀ, ਢੋਲਕ, ਤਬਲਾ ਸਾਰਾ, ਹੈ ਨਾ ਜੀ।
ਹੂੰ ਉਹ ਪੁਰਾਣੇ ਸਮਿਆਂ ਦੇ ਵਿੱਚ ਫਿਲਮਾਂ 'ਚ ਵੀ ਸੀ।
ਜੀ, ਕੀ ਹੁੰਦਾ ਸੀ, ਅੱਠ ਗਾਣੇ ਆ, ਇੱਕ ਇੱਕ ਪਾਰਟੀ ਆ ਗਈ, ਉਹਦੇ ਅੱਠ ਗਾਣੇ ਆ, ਨੈਕਸਟ ਸ਼ਿਫਟ ਸਾਡੀ ਰਾਤ ਦੀ ਸ਼ਿਫਟ ਦੇ ਵਿੱਚ ਅੱਠ ਗਾਣੇ ਹੋਰ ਕਰ ਦੇਣੇ। ਪਰ ਹੁਣ ਜਿਹੜਾ ਹੌਲੀ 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 ਸਿਮਟ ਗਿਆ, ਕਿਉਂਕਿ ਉਹੋ ਜਿਹੇ ਮਿਊਜੀਸ਼ੀਅਨ ਨਹੀਂ ਰਹੇ, ਉਹੋ ਜਿਹਾ ਮਾਹੌਲ ਨਹੀਂ ਰਿਹਾ।
ਹਾਂ ਹੂੰ
ਮੰਨ ਲਓ ਅਸੀਂ ਹੁਣ ਕੈਨੇਡਾ ਦੇ ਵਿੱਚ ਬੈਠੇ ਹਾਂ, ਮੈਨੂੰ ਜੇ ਮੰਨ ਲਓ ਤੂੰਬੀ ਚਾਹੀਦੀ ਆ ਰਿਕਾਰਡਿੰਗ ਕਰਨ ਵਾਸਤੇ, ਤੇ ਮੈਨੂੰ ਤੂੰਬੀ ਵਾਲਾ ਬੰਦਾ ਨਹੀਂ ਮਿਲਣਾ ਰਾਈਟ ਅਵੇ।
ਹੂੰ ਹੂੰ ਹੂੰ
ਅੱਜ ਕੱਲ੍ਹ ਗਾਣਾ ਪ੍ਰੋਗਰਾਮਿੰਗ ਹੁੰਦਾ, ਫਿਰ one by one, one by one ਉਹਦੇ 'ਚ ਇੰਸਟਰੂਮੈਂਟ ਡੱਬ ਕਰਦੇ, ਐਡ ਕਰਦੇ ਆ, ਗਾ ਗਾ ਗਿਆ।
ਐਡ ਕਰਦੇ ਹੋ। ਹੂੰ, ਗਾਇਕ ਗਾ ਗਿਆ ਅਤੇ ਤੁਸੀਂ ਇਕੱਲੇ ਗੱਲ।
ਅਤੇ ਪੁਰਾਣੇ ਗਾਇਕਾਂ ਦਾ ਇਹ ਸੀ ਕਿ ਵਨ ਟੇਕ ਸ਼ਾਟ ਵੀ ਕਰਦੇ ਸੀ।
ਹਾਂ
ਸਾਡੇ ਮੈਨੂੰ ਅੱਜ ਤੱਕ ਯਾਦ ਹੈ, ਜਦੋਂ ਰਿਕਾਰਡਿੰਗ ਕਰਦੇ ਹੁੰਦੇ ਸੀ, ਇੱਕ ਸ਼ਰਤ ਪਹਿਲੋਂ ਰੱਖੀ ਜਾਂਦੀ ਸੀ ਕਿ ਜੇ ਕਿਸੇ ਨੇ ਗਲਤੀ ਕੀਤੀ ਡਿਊਰਿੰਗ ਰਿਕਾਰਡਿੰਗ, ਡਿਊਰਿੰਗ Song, ਸ਼ਾਮ ਦੀ ਪਾਰਟੀ ਫਿਰ ਉਹਦੇ ਵੱਲੋਂ ਹੋਏਗੀ।
ਹਾਂ ਉਹਦੇ ਵੱਲ ਹੋਊਗੀ।
ਅਤੇ ਬੰ ਉਹ ਆਪਣੇ ਕੰਮ ਨੂੰ ਬੜਾ ਮਤਲਬ ਧਿਆਨ ਨਾਲ ਤੇ ਕਰਦੇ ਵੀ ਕਿਤੇ ਮੇਰੇ ਜਿਹੜੀ ਕਮਾਈ ਸ਼ਾਮ ਵਾਲੀ ਲੱਗ ਨਾ ਜਾਏ।
ਹਾਂ ਹਾਂ ਨਹੀਂ, ਉਹਨਾਂ ਨੂੰ ਪਤਾ ਵੀ ਹੁੰਦਾ ਸੀਗਾ ਵੀ ਮੈਂ ਮੇਰੇ ਇਕੱਲੇ ਦੀ ਗਲਤੀ ਦੇ ਨਾਲ ਸਾਰਾ ਸਿਸਟਮ ਹਾਂ ਸਾਰਾ ਹੀ ਹੋਣਾ।
ਹਾਂ ਹਾਂ, ਸਾਰਾ ਕੁਝ ਖਰਾਬ, ਫਿਰ ਰੀਟੇਕ ਸਾਰਾ ਹੀ ਹੋਣਾ। ਸੋ ਉਹ ਅੱਜ ਕੱਲ੍ਹ ਥੋੜ੍ਹੀ ਮੈਂ ਇਹ ਕਹੂੰਗਾ ਕਿ ਥੋੜ੍ਹੀ ਜਿਹੀ ਮਿਹਨਤ ਘੱਟ ਗਈ ਹੈ, ਇੱਕ ਬਰਡਨ ਜਿਹੜਾ ਸਾਰਾ ਇੰਜੀਨੀਅਰ ਦੇ ਸਿਰ 'ਤੇ ਪੈ ਗਿਆ।
ਹਾਂ ਪੈ ਗਿਆ।
ਹੁਣ ਕੀ ਕਹਿੰਦੇ ਵੀ ਭਾਜੀ ਟਿਊਨ ਕਰ ਦਿਓ, ਭਾਜੀ ਹੋ ਹੀ ਜਾਣਾ।
ਹਾਂ, ਤੁਸੀਂ ਤਾਂ ਫਾਈਨ ਤੁਸੀਂ ਤਾਂ ਗਾਇਕੀ ਨੂੰ ਫਾਈਨ ਟਿਊਨ ਵੀ ਕਰ ਦਿੰਦੇ ਹੋ।
ਹਾਂਜੀ ਹਾਂਜੀ, ਅੱਜ ਕੱਲ੍ਹ ਹੁਣ ਇਹ ਤੇ ਜੀ ਕਮਰਸ਼ੀਅਲ ਯੁੱਗ ਹੋ ਗਿਆ, ਥੋੜ੍ਹਾ ਜਿਹਾ ਡਿਜੀਟਲ ਜ਼ਮਾਨਾ ਆ ਗਿਆ। ਹੁਣ ਤੇ ਕੋਈ ਲੰਮੇ ਪੈ ਕੇ ਵੀ ਗਾ ਜੇ ਤੇ ਅਸੀਂ ਉਹਦਾ ਵੀ ਗੀਤ ਬਣਾ ਦਿੰਦੇ ਹਾਂ।
ਉਹਦਾ ਵੀ ਗੀਤ ਬਣਾ ਦਿੰਦੇ ਆ, ਬਿਲਕੁਲ।
ਅਤੇ ਇਹ ਫਰਕ ਤਾਂ ਹੈਗਾ, ਕਾਫੀ ਫਰਕ ਪਹਿਲਾਂ ਨਾਲੋਂ ਹੁਣ ਦੇ ਵਿੱਚ। ਰਹੀ ਗੱਲ ਇੱਕ ਗਾਣਾ ਬਣਾਉਣ ਦੀ, ਦੇਖੋ ਗਾਣਾ ਕਿਸ ਤਰ੍ਹਾਂ ਦਾ ਆ, ਅੱਛਾ ਗਾਣਾ ਬਣਾਉਣਾ, ਅੱਛਾ ਗਾਉਣਾ, ਉਹਨੂੰ ਟਾਈਮ ਤਾਂ ਲੱਗਦਾ ਜੀ, ਹੈ ਨਾ।
ਹੂੰ ਹਾਂ,
ਅਦਰਵਾਈਜ਼ ਕਈ ਅੱਛੇ ਗਾਇਕ ਨੇ ਜਿਹੜੇ ਇੱਕ ਦਿਨ 'ਚ ਗਾਣਾ ਗਾ ਜਾਂਦੇ, ਅਸੀਂ ਦੋ ਤਿੰਨ ਦਿਨਾਂ 'ਚ ਬਣਾ ਵੀ ਦਿੰਦੇ ਹਾਂ।
ਬਣਾ ਵੀ ਦਿੰਦੇ ਹਾਂ।
ਪਰ ਇੱਕ ਮਿਕਸਿੰਗ, ਮਾਸਟਰਿੰਗ ਸਾਰਾ ਕੁਛ ਕਰਦੇ ਕਰਦੇ ਅੱਜ ਕੱਲ੍ਹ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਆਰਾਮ ਨਾਲ ਲੱਗ ਜਾਂਦਾ ਜੀ।
ਦਸ ਪੰਦਰਾਂ ਦਿਨ ਲੱਗ ਜਾਂਦੇ।
ਜੇ ਤੁਸੀਂ ਉਹਨੂੰ ਸੁਣਦੇ ਹੋ ਬਾਹਰ ਜਾ ਕੇ ਅਲੱਗ-ਅਲੱਗ ਸਪੀਕਰਸ ਦੇ ਉੱਤੇ, ਗੱਡੀਆਂ ਦੇ ਵਿੱਚ, ਅੱਜ ਕੱਲ੍ਹ ਬਹੁਤ ਸਟਰੀਮਸ, ਔਨਲਾਈਨ ਸਟਰੀਮਸ ਆ ਗਈਆਂ ਨੇ, ਹੈ ਨਾ।
ਤੇ ਤੁਸੀਂ ਬਹੁਤ ਇਸ ਅਰਸੇ ਦੇ ਵਿੱਚ ਟੈਕਨੀਕਲੀ ਤਬਦੀਲੀ ਬੜੀ ਦੇਖੀ ਆ।
ਨੋਰਮਲ ਲੱਗ ਜਾਂਦਾ ਟਾਈਮ ਜੀ। ਜੀ ਬਹੁਤ ਜੀ।
ਪਹਿਲਾਂ ਕਾਹਦੇ ਤੋਂ ਕਰਦੇ ਹੁੰਦੇ ਸੀ ਤੇ ਕਿਵੇਂ ਫਿਰ ਹੌਲੀ ਹੌਲੀ?
ਹਾਂਜੀ, ਪਹਿਲੋਂ ਜੀ ਮੈਂ ਫੋਰ ਟਰੈਕ ਸਪੂਲ ਹੁੰਦਾ ਸੀ, ਤੁਸੀਂ ਦੇਖੇ ਹੋਣੇ ਪੁਰਾਣੇ ਸਪੂਲ, ਉਹਦੇ ਵਿੱਚ ਸਿਰਫ ਫੋਰ ਟਰੈਕ ਰਿਕਾਰਡ ਹੁੰਦੇ ਸੀ।
ਹੂੰ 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 ਹੂੰ
ਚਾਹੇ ਦਸ ਮਿਊਜ਼ੀਸ਼ੀਅਨ ਬੈਠੇ ਹੋਣ, ਤੁਸੀਂ ਜਸਟ ਚਾਰ ਟਰੈਕ ਦੇ ਉੱਤੇ ਉਹਨਾਂ ਨੂੰ ਉੱਪਰ ਮਰਜ ਕਰਨਾ ਪੈਂਦਾ ਸੀ।
ਅੱਛਾ, ਉਹਦੇ ਵਿੱਚ। ਹੂੰ
ਹੌਲੀ ਹੌਲੀ ਉਹ ਬਦਲਿਆ ਜੀ। ਉਸ ਤੋਂ ਬਾਅਦ ਏ ਡੈਟ ਸਿਸਟਮ ਆਇਆ।
ਹੂੰ
ਏ ਡੈਟ ਦੇ ਵਿੱਚ ਲਾਈਕ ਵੀ ਸੀ ਆਰ ਦੀ ਕੈਸਟਸ ਹੁੰਦੀਆਂ ਜਿਸ ਤਰ੍ਹਾਂ, ਉਸ ਤਰ੍ਹਾਂ ਦੀ ਵੀ ਸੀ ਆਰ ਦੀ ਕੈਸਟ ਦੇ ਵਿੱਚ ਰਿਕਾਰਡਿੰਗ ਕਰਦੇ ਹੁੰਦੇ ਸੀ।
ਹੂੰ ਹੂੰ ਟਰੈਕ
ਉਹਦੇ ਵਿੱਚ ਏਟ ਟਰੈਕ ਆ ਗਏ ਜੀ। ਹੁਣ ਉਹ ਇੰਸਟਰੂਮੈਂਟ ਸਾਨੂੰ ਥੋੜ੍ਹਾ ਜਿਹਾ ਵਾਈਡ ਜਗ੍ਹਾ ਮਿਲ ਗਈ ਕੁਛ ਬਣਾਉਣ ਨੂੰ, ਅੱਠ ਟਰੈਕਾਂ ਨੂੰ ਮਿਕਸ ਕਰਨਾ।
ਡਬਲ ਹੋ ਗਿਆ ਕੰਮ। ਹੂੰ ਹੂੰ
ਫਿਰ ਉਸੇ ਮਸ਼ੀਨ ਨੂੰ ਸਿੰਕ ਕਰਕੇ ਇੱਕ ਮਸ਼ੀਨ ਹੋਰ ਲਗਾ ਦਿੱਤੀ ਗਈ, ਉਹ ਏਟ ਟੂ ਸਿਕਸਟੀਨ ਹੋ ਗਿਆ।
ਹੂੰ ਹੂੰ ਓ
ਫਿਰ ਉਹ ਪ੍ਰੋਵੀਜ਼ਨ ਆ ਗਿਆ ਕਿ ਉਹਦੇ ਨਾਲ ਲੀਡ ਲਗਾ ਕੇ, ਸਿੰਕ ਲੀਡ ਲਗਾ ਕੇ ਸੋਲਾਂ ਚੌਵੀ ਤੱਕ ਵੀ ਆਪਾਂ ਉਹ ਉਹਨੂੰ, ਬਟ ਐਨਾਲੋਗ ਰਿਕਾਰਡਿੰਗ ਹੁੰਦੀ ਸੀ ਉਹ।
ਹੂੰ ਹੂੰ ਹੂੰ
ਜਦੋਂ ਉਹ ਚਲਾ ਗਿਆ ਤੇ ਮੁੜ ਕੇ ਤੇ ਆ ਤੁਹਾਨੂੰ ਪਤਾ ਸੋਫਟਵੇਅਰ ਬੇਸਿਸ ਆ ਗਿਆ, ਡਿਜੀਟਲ, ਟੋਟਲੀ ਡਿਜੀਟਲ ਹੋ ਗਿਆ।
ਹੂੰ
ਤੇ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਮੈਂ ਇਸ ਫੀਲਡ 'ਚ ਤਿੰਨ ਜਨਰੇਸ਼ਨ ਦੇਖ ਚੁੱਕਾ ਜੀ।
ਦੇਖ, ਔਰ ਫਿਰ ਤੁਹਾਨੂੰ ਉਹ ਨਾਲ ਦੀ ਨਾਲ ਸਾਰਾ ਕੁਝ ਸਿੱਖਣਾ ਵੀ ਪੈਂਦਾ ਸੀ।
ਹਾਂਜੀ ਬਿਲਕੁਲ, ਨਾਲ ਦੀ ਨਾਲ। ਇਹਦੇ ਨਾਲ ਮੈਂ ਆਪਣੇ ਪੇਰੈਂਟਸ ਦਾ thanks ਕਰਦਾ ਕਿ ਉਹਨਾਂ ਨੇ ਟਾਈਮ ਨਾਲ ਮੈਨੂੰ ਕੰਪਿਊਟਰ ਦੇ ਕੋਰਸ ਕਰਾਏ ਹੋਏ ਸੀ, ਜਿਹੜਾ ਕਿ ਮੇਰੇ ਇਨ ਫਿਊਚਰ ਦੇ ਵਿੱਚ ਮੈਨੂੰ ਇੰਨਾ ਹਾਰਡ ਨਹੀਂ ਹੋਇਆ ਉਹਦੇ 'ਤੇ ਮੂਵ ਕਰਨ ਵਾਸਤੇ।
ਹੂੰ ਹੂੰ ਹੂੰ
ਬਾਕੀ ਸਭ ਤੋਂ ਵੱਡੀ ਗੱਲ ਹੈ, ਤੁਹਾਡੇ ਕੰਨ ਕੰਮ ਕਰਦੇ ਹੋਣੇ ਚਾਹੀਦੇ ਇਸ ਫੀਲਡ ਦੇ ਵਿੱਚ। ਜੇ ਤੁਹਾਨੂੰ ਟੋਨ ਦੀ ਸੈਂਸ ਆ, ਤੁਹਾਨੂੰ ਮਿਊਜ਼ਿਕ ਦੀ ਸੈਂਸ ਆ, ਫਿਰ ਉਹ ਤੁਸੀਂ ਉਹਨੂੰ ਕੈਚ, ਟਾਈਮ ਲੱਗਦਾ ਬਟ ਉਹਨੂੰ ਕੈਚ ਕਰ ਸਕਦੇ ਹੋ।
ਬਿਲਕੁਲ। ਬੇਸਿਕ, ਮੈਂ ਕਹਿੰਦਾ ਬੇਸਿਕ ਗੱਲ ਹੀ ਇਹ ਹੈ ਵੀ ਉਸ ਬੰਦੇ ਦੇ ਅੰਦਰ ਸੰਗੀਤ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਜੇ ਉਹਦੇ ਅੰਦਰ ਸੰਗੀਤ ਨਹੀਂ ਹੈ ਤਾਂ ਉਹ ਅਗਲੇ ਨੂੰ ਰੀਡ ਵੀ ਨਹੀਂ ਕਰ ਸਕਦਾ, ਉਹਨੂੰ ਉਹਦੇ ਵਿੱਚ ਕੁਝ ਐਡ ਵੀ ਨਹੀਂ ਕਰ ਸਕਦਾ।
ਜੀ ਬਿਲਕੁਲ ਨਹੀਂ, ਇਹ ਤੇ ਅੰਦਰੋਂ ਆਉਣ। ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਕਿੰਨੇ ਗਾਣੇ, ਐਵਰੀ ਗਾਣਾ ਅਲੱਗ ਬਣਾਉਣਾ ਪੈਂਦਾ।
ਹੂੰ ਹੂੰ
ਕਿਸੇ ਦਾ ਗਾਣਾ ਕਿਸੇ ਨਾਲ ਮੈਚ ਹੋ ਗਿਆ ਤੇ ਵੈਸੇ ਹੀ ਤੁਹਾਨੂੰ ਪਤਾ ਪ੍ਰੋਬਲਮ ਹੈ। ਸੋ ਇਹ ਚੀਜ਼ਾਂ ਜੇ ਤੁਹਾਡੇ ਅੰਦਰ ਨਹੀਂ ਹੈ ਤੇ ਉਹ ਤੁਸੀਂ ਉਹਨੂੰ ਬਾਹਰ ਨਹੀਂ ਕੱਢ ਸਕਦੇ।
ਮੈਨੂੰ ਮੈਂ ਮੈਂ ਦੇਖ ਰਿਹਾ ਨਾ, ਜਦੋਂ ਸੰਗੀਤ ਦੀ ਆਪਾਂ ਗੱਲ ਕਰਦੇ ਤੁਹਾਡੇ ਚਿਹਰੇ ਤੇ ਚਮਕ ਹੀ ਹੋਰ ਆ ਜਾਂਦੀ ਆ।
ਹੈ ਜੀ ਜੀ
ਇਹ ਤੋਂ ਇਹ ਪਤਾ ਲੱਗਦਾ ਹੈਗਾ ਵੀ ਤੁਸੀਂ ਉਹਨੂੰ ਕਰਦੇ ਹੀ ਨਹੀਂ, ਤੁਸੀਂ ਉਹਨੂੰ ਇੰਜੋਏ ਵੀ ਕਰਦੇ ਹੋ ਨਾਲ ਦੀ ਨਾਲ।
ਜੀ, ਇੰਜੋਏ, ਬਿਲਕੁਲ ਜੀ ਬਿਲਕੁਲ।
ਹੁਣ ਤੁਸੀਂ ਜਿਵੇਂ ਹੁਣ ਪਹਿਲਾਂ ਤਾਂ ਜਲੰਧਰ ਦੇ ਵਿੱਚ ਹੁੰਦੇ ਸੀਗੇ, ਬਾਕੀ ਸਾਰੇ ਥਾਵਾਂ ਤੇ, ਤੇ ਫਿਰ ਕੈਨੇਡਾ ਆ ਗਏ, ਵੀਹ ਸੌ ਗਿਆਰਾਂ ਦੇ ਵਿੱਚ ਆਏ,
ਜੀ। ਹਾਂਜੀ, ਮੈਂ ਗਿਆਰਾਂ ਦੇ ਵਿੱਚ ਕੈਨੇਡਾ ਆਇਆ ਜੀ।
ਕੁਛ ਸਮਾਂ ਉੱਧਰ।
ਮੈਂ ਉੱਧਰ ਜੀ ਕਿਊਬੈਕ ਸਿਟੀ, ਮੌਂਟਰੀਅਲ ਰਿਹਾ ਜੀ।
ਹਾਂ
ਉੱਥੇ ਵੀ ਮੈਂ ਕਾਫੀ ਗਾਣੇ ਕੀਤੇ।
ਹਾਂ ਹਾਂ
ਮੈਂ ਵੀ ਕਹਾਂ ਕਿ ਮੈਂ ਕੈਨੇਡਾ ਤਾਂ ਜ਼ਰੂਰ ਆ ਗਿਆ, ਪਰ ਮੇਰੀ ਰੋਜੀ ਰੋਟੀ, ਮੇਰਾ ਸਾਰਾ ਕਿੱਤਾ ਜਿਹੜਾ ਇਸ ਬੇਸ ਦੇ ਉੱਤੇ ਹੀ, ਮੈਨੂੰ ਇਸੇ ਨੇ ਹੀ ਮਤਲਬ ਇੱਥੇ ਸਟੇਬਲ ਕਰ ਦਿੱਤਾ
ਹਾਂ ਹਾਂ ਤੁਸੀਂ ਟੈਕਨੀਕਲੀ ਤਾਂ ਸਾਰੀ ਦੁਨੀਆ ਦੇ ਨਾਲ ਕਨੈਕਟਡ ਹੋ।
ਜੀ। ਕਨੈਕਟਿਡ ਆ ਮੈਂ।
ਹਾਂ
ਮੈਨੂੰ ਹਰ ਜਗ੍ਹਾ ਤੋਂ ਲੋਕ ਗਾਣੇ ਭੇਜਦੇ ਆ ਮਿਕਸਿੰਗ ਮਾਸਟਰਿੰਗ ਬਣਾਉਣ ਵਾਸਤੇ, ਕਿਉਂਕਿ ਵੈਸੇ ਵੀ ਜੀ
ਹਾਂ, ਭੇਜਦੇ ਆ। ਤੁਸੀਂ ਇੱਥੇ ਬੈਠੇ ਹੋ ਕਰੀ ਜਾਣ। ਹੁਣ ਵੀਹ ਸੌ ਪੰਦਰਾਂ ਜਾ ਕੇ ਇੱਥੇ ਸਰੀ ਦੇ ਵਿੱਚ,
ਜੀ ਮੈਂ ਸਰੀ 'ਚ ਦੋ ਹਜ਼ਾਰ ਪੰਦਰਾਂ ਚ ਆਇਆ ਜੀ।
ਇੱਥੇ ਕਿੱਥੇ ਆ ਤੁਹਾਡਾ ਸਟੂਡੀਓ?
ਮੈਂ ਨੜਿੰਨਵੇਂ ਤੇ ਇੱਕ ਸੌ ਸਤਾਰਾਂ ਸਟਰੀਟ ਦੇ ਉੱਤੇ ਜੀ।
ਅੱਛਾ, ਓਕੇ।
ਜੀ
ਉਹ ਉੱਥੇ ਜਿਹੜੇ ਜਿਵੇਂ ਹੁਣ ਤੁਹਾਡੇ ਨਾਲ ਇੰਡੀਆ ਬੈਠੇ ਜਿਹੜੇ ਆਰਟਿਸਟ ਨੇ, ਉਹ ਕੰਟੈਕਟ ਕਰਦੇ ਆ, ਤੇ ਉਹਨਾਂ ਦਾ ਕੰਮ ਤੁਸੀਂ ਇੱਥੇ ਬੈਠੇ ਕਰੀ ਜਾਂਦੇ ਹੋ?
ਜੀ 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 ਹਾਂਜੀ, ਅੱਜ ਕੱਲ੍ਹ ਤੇ ਬਸ ਉਹਨਾਂ ਨੇ ਜਸਟ ਈਮੇਲ ਕਰਨੀ, ਤੁਹਾਨੂੰ ਪਤਾ, ਆਈਡੀਆ ਜਾਂ ਵੋਕਲ ਉਹਨਾਂ ਨੇ ਭੇਜ ਦੇਣਾ ਅਤੇ ਮੈਂ ਵੋਕਲ ਦਾ ਮਿਊਜ਼ਿਕ ਬਣਾ ਕੇ ਰੈਡੀ ਕਰਕੇ then send ਕਰ ਦੇਣਾ।
ਹੂੰ ਹੂੰ
ਜਿੱਥੇ ਵੀ ਦੁਨੀਆ ਦੇ ਵਿੱਚ ਕੋਈ ਕਿਤੇ ਵੀ ਬੈਠਾ, ਉਹ ਉੱਥੇ ਆਪਣਾ ਘਰ ਬੈਠ ਕੇ ਵੀ ਮੈਂ ਮੋਬਾਈਲ ਥਰੂ ਕਹਿ ਲਓ ਕਿ ਸਟੂਡੀਓ ਰਿਕਾਰਡ ਕਰ ਸਕਦਾ ਉਹਨਾਂ ਨੂੰ।
ਹੂੰ ਕਦੇ ਸੋਚਿਆ ਸੀ ਵੀ ਇੰਨੀ ਦੁਨੀਆ ਨੇੜੇ ਹੋ ਜੂਗੀ?
ਬਿਲਕੁਲ ਨਹੀਂ ਜੀ। ਜਦੋਂ ਸਪੂਲ ਦਾ ਯੁੱਗ ਸੀ, ਮੈਨੂੰ ਹਲੇ ਤੱਕ ਯਾਦ ਹੈ ਕਿ ਸਾਰੀ ਸਾਰੀ ਰਾਤ ਅਸੀਂ ਮਾਸਟਰ ਕਰਨ ਨੂੰ ਬੈਠੇ ਰਹਿਣਾ, ਏ ਸਾਈਡ ਕਰ ਲਈ ਜੀ, ਹੁਣ ਲਿਖਣਾ ਬੀ ਸਾਈਡ 'ਚ ਪਹਿਲਾ ਗਾਣਾ ਕਿਹੜਾ ਜੀ, ਦੂਸਰਾ ਗਾਣਾ ਕਿਹੜਾ ਜੀ, ਹੈ ਨਾ?
ਹੂੰ
ਬੜਾ ਟਾਈਮ ਲੱਗਦਾ। ਕਿ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਵੀ ਹੋਏਗਾ। ਬਹੁਤ ਫਾਸਟ, ਮੈਂ ਕਹਿੰਦਾ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਬੂਮ ਇੱਕਦਮ ਹੋ ਗਿਆ ਜੀ ਇਹ ਨਾ ਮਿਊਜ਼ਿਕ ਇੰਡਸਟਰੀ। ਅੱਛੀ ਗੱਲ ਵੀ ਹੈ ਤੇ
ਹੂੰ ਵੈਸੇ ਤਾਂ ਚੰਗੀ ਗੱਲ ਹੀ ਹੁੰਦੀ ਆ ਹਮੇਸ਼ਾ ਹੀ, ਕੋਈ ਟੈਕਨੋਲੋਜੀਕਲੀ ਜਦੋਂ ਅਸੀਂ ਸਾਊਂਡ ਹੁੰਦੇ ਆ ਚੰਗੀ ਗੱਲ ਉਹ ਠੀਕ ਆ, ਹਰ ਇੱਕ ਚੀਜ਼ ਦੇ ਨਾਲ ਮਾੜੀਆਂ ਵੀ ਚੀਜ਼ਾਂ ਆਉਂਦੀਆਂ ਨੇ, ਪਰ ਜਿਹੜੇ ਜਿਹੜੇ ਅਸਲੀ ਜਿਹੜੇ ਕਲਾ ਨਾਲ ਜੁੜੇ ਲੋਕ ਨੇ ਉਹ ਤਾਂ ਚੰਗਾ ਪੋਜ਼ੀਟਿਵ ਹੀ ਇਹਦੇ ਵਿੱਚੋਂ ਲੈਂਦੇ ਨੇ ਲੈਂਦੇ ਨੇ।
ਜੀ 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 ਬਿਲਕੁਲ ਬਿਲਕੁਲ
ਹੁਣ ਜਿਵੇਂ ਤੁਸੀਂ ਬੰਬੇ ਬੈਠੇ, ਉੱਥੇ ਬੈਠਾ ਬੰਦਾ ਤੇ ਤੁਸੀਂ ਇੱਥੇ ਬੈਠੇ ਹੋ, ਮਿੰਟਾਂ 'ਚ ਇੰਟਰੈਕਟ ਹੋ ਕੇ ਤੇ ਤੁਸੀਂ ਮਿੰਟ ਦੇ ਵਿੱਚ ਕੰਮ ਕਰ ਦਿੰਦੇ।
ਜੀ ਬਿਲਕੁਲ ਜੀ, ਬਿਲਕੁਲ ਮਿੰਟਾਂ ਵਿੱਚ ਕੰਮ ਹੋ ਜਾਂਦਾ ਜੀ, ਕਿਉਂਕਿ ਹੁਣ ਟੈਕਨੋਲੋਜੀ ਐਡਵਾਂਸ ਹੋ ਗਈ, ਇੰਟਰਨੈਟ ਯੁੱਗ ਹੋ ਗਿਆ। ਈਵਨ ਅੱਜ ਕੱਲ੍ਹ ਸੋਫਟਵੇਅਰ ਵੀ ਇੱਦਾਂ ਦੇ ਆ ਗਏ ਆ ਕਿ ਉਹਦੇ ਕੰਪਿਊਟਰ ਵਿੱਚ ਜਿਹੜਾ ਸੋਫਟਵੇਅਰ ਮੈਂ ਇੱਥੋਂ ਹੈਂਡਲ ਕਰਾਂਗਾ, ਵੀ ਮੈਨੂੰ ਆਪਣਾ ਸੋਫਟਵੇਅਰ, ਮੈਂ ਉਹਦੇ ਸੋਫਟਵੇਅਰ ਦੇ ਵਿੱਚ ਵੀ ਉੱਥੇ ਹੀ ਕੰਮ ਕਰਕੇ ਉਹਨੂੰ ਦੇ ਸਕਦਾ।
ਹੂੰ ਹੂੰ
ਇਸ ਤਰ੍ਹਾਂ ਦਾ ਹੁਣ ਹੋ ਗਿਆ ਜੀ, ਕਾਫੀ ਸੋਫਟਵੇਅਰਸ ਆ ਗਏ ਨੇ ਇੱਦਾਂ ਦੇ।
ਵੈਰੀ ਨਾਈਸ, ਵੈਰੀ ਨਾਈਸ। ਤੁਸੀਂ ਹੁਣ ਜਿਹੜਾ ਤੁਹਾਡਾ ਸਟੂਡੀਓ ਹੈ ਇਹਦੇ ਵਿੱਚ ਕੀ ਕੀ ਕੁਛ ਕਰਦੇ ਹੋ?
ਮੈਂ ਜਿਹੜਾ ਮੇਰੇ ਕੋਲ ਸਟੂਡੀਓ ਸਾਰਾ ਕੁਝ ਜੀ, ਜਿਹਦੇ ਵਿੱਚ ਆਡੀਓ, ਹਾਂਜੀ, ਸਾਰਾ ਕੁਝ ਫੁੱਲ ਫਲੈਜ ਰਿਕਾਰਡਿੰਗ ਸਟੂਡੀਓ ਹੈ ਜੀ।
ਲਾਈਵ ਰਿਕਾਰਡਿੰਗ ਵੀ ਹੋ ਜਾਂਦੀ ਉੱਥੇ? ਹਾਂ ਹਾਂ
ਜੇ ਵੈਸੇ ਵੀ ਚਲੋ ਐਡ ਹੈ, ਤੁਸੀਂ ਕਦੀ ਵਿਜ਼ਿਟ ਕਰਿਓ ਕਿ ਜਿੱਦਾਂ ਇੰਡੀਆ ਦੇ ਵਿੱਚ ਸਟੂਡੀਓ ਹੁੰਦੇ ਸੀ ਫੁੱਲ ਫਲੈਜ, it's around ਪੰਦਰਾਂ ਸੌ ਸੋਲਾਂ ਸੌ ਸਕੁਅਰ ਫੀਟ ਦਾ ਸਟੂਡੀਓ ਹੈ ਜੀ, ਜਿਹਦੇ ਵਿੱਚ ਕੰਟਰੋਲ ਰੂਮ ਹੈ, ਡਬਿੰਗ ਰੂਮ ਹੈ।
ਹਾਂ ਹਾਂ ਆਉਣ ਵਾਲੇ ਸਮੇਂ 'ਚ ਲਾਜ਼ਮੀ। ਹਾਂ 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 ਹਾਂ
ਮੈਂ ਉਹਦੇ ਵਿੱਚ ਕੋਈ ਵੀ ਇੰਸਟਰੂਮੈਂਟ ਆਪਾਂ ਲਾਈਵ ਬਿਠਾ ਕੇ ਰਿਕਾਰਡ ਕਰ ਸਕਦੇ ਹਾਂ।
ਹਾਂ
ਮਿਕਸਿੰਗ ਮਾਸਟਰਿੰਗ, ਮੈਂ ਗਾਣੇ ਬਣਾਉਂਦਾ ਜੀ, ਗਾਣੇ ਰਿਲੀਜ਼ ਕਰਦਾ।
ਰਿਲੀਜ਼ ਲੈਬਲ ਵੀ ਹੈ ਮੇਰੇ ਕੋਲ, ਗਾਣੇ ਬਣਾਉਣਾ, ਵੀਡੀਓ ਬਣਾਉਣਾ, ਸਾਰਾ ਕੁਝ ਰੈਡੀ ਟੂ।
ਵੀਡੀਓ ਵੀਡੀਓ the system ਵੀ ਇੱਥੇ ਹੈਗਾ ਤੁਹਾਡਾ?
ਹਾਂਜੀ, ਸਾਰਾ ਕੁਝ ਹੈਗਾ
ਇਸ ਤਰ੍ਹਾਂ ਹੀ ਆ ਵਾਲ ਬਣੀਆਂ ਹੋਈਆਂ ਨੇ?
ਜੀ। ਜੀ ਨਹੀਂ ਨਹੀਂ, ਮੈਂ ਕਰੋਮਾ ਨਹੀਂ ਕਰਦਾ ਜੀ, ਮੈਂ ਆਊਟਡੋਰ ਆਊਟਡੋਰ ਜਿਹੜਾ, ਹਾਂਜੀ, ਜਿਹੜੇ ਆਪਾਂ ਕਰਦੇ ਆ ਨਾ ਮਿਊਜ਼ਿਕ ਵੀਡੀਓਜ਼ ਵਗੈਰਾ ਕਰਦੇ ਆ, ਉਹ ਕਰਦਾ
ਆਊਟਡੋਰ ਕਰਦੇ ਹੋ, ਓਕੇ। ਹੂੰ ਹੂੰ। ਇਹਦੇ ਨਾਲ ਫਿਰ ਤੁਹਾਡੇ ਨਾਲ ਕੋਈ ਹੋਰ ਵੀ ਹੈਗੇ ਨੇ ਜੋ ਕੰਮ ਕਰ?
ਜੀ। ਮੇਰੀ ਟੀਮ ਹੈ ਮੇਰੇ ਨਾਲ, ਚਾਰ ਪੰਜ ਮੇਰੇ ਕਲੀਗ ਮੇਰੇ ਨਾਲ ਕੰਮ ਕਰਦੇ ਨੇ, ਸਟਾਫ ਹੈ ਮੇਰੇ ਨਾਲ ਜੀ।
ਹਾਂ ਹਾਂ। ਤੇ ਜਿਹੜਾ ਜਿਹੜਾ ਅੱਜ ਦਾ ਜਿੱਥੇ ਤੱਕ ਸਾਡਾ ਪੰਜਾਬੀ ਸੰਗੀਤ ਪਹੁੰਚਿਆ, ਵਿਸ਼ੇਸ਼ ਤੌਰ 'ਤੇ ਮੈਂ ਗੱਲ ਕਰਨੀ ਚਾਹਾਂਗਾ, ਅਸੀਂ ਮਾਣ ਮਹਿਸੂਸ ਕਰਦੇ ਹਾਂ ਸਾਡੇ ਦੋਸਾਂਝ ਆਪਣਾ ਮੁੰਡਾ ਦਿਲਜੀਤ ਦੋਸਾਂਝ, ਉਸ ਨੇ ਪੰਜਾਬੀ ਕੀ ਪੰਜਾਬੀ ਸੰਗੀਤ ਤਾਂ ਪਹਿਲਾਂ ਹੀ ਛਾਇਆ ਹੋਇਆ ਸੀ ਫਿਲਮਾਂ ਦੇ ਵਿੱਚ, ਉਸ ਨੇ ਜਿਹੜੇ ਪੰਜਾਬੀ ਗਾਇਕੀ ਨੂੰ ਦੁਨੀਆ ਦੇ ਹਰ ਕੋਨੇ ਦੇ ਵਿੱਚ ਪਹੁੰਚਾ ਦਿੱਤਾ ਔਰ ਇਸ ਲੈਵਲ 'ਤੇ ਇੰਨੀ ਵੱਡੀ ਆਡੀਅੰਸ ਕ੍ਰੀਏਟ ਕਰ ਦਿੱਤੀ ਆ।
ਜੀ ਬਿਲਕੁਲ ਜੀ, ਦਿਲਜੀਤ ਦੋਸਾਂਝ ਹੋਰੀ, ਹਾਂਜੀ ਜੀ, ਪਹੁੰਚਾ ਦਿੱਤਾ ਜੀ, ਕ੍ਰੀਏਟ ਕਰ ਜੀ।
ਤੁਹਾਨੂੰ ਕਿਵੇਂ ਕਿਵੇਂ ਮਹਿਸੂਸ ਕਰਦੇ ਜਦੋਂ ਇਸ ਤਰ੍ਹਾਂ ਦਾ ਆਪਣਾ ਸਾਡਾ ਪੰਜਾਬੀ ਮੁੰਡਾ ਹਾਸਲ ਕਰਦਾ?
ਦੇਖੋ ਜੀ, ਬੜਾ ਮਾਣ ਮਹਿਸੂਸ ਹੁੰਦਾ ਜੀ, ਅਸੀਂ ਲੋਕਾਂ ਦੇ ਵਿੱਚ ਪਛਾਣੇ ਜਾਂਦੇ ਹਾਂ। ਹੁਣ ਮੈਂ ਇੱਥੇ ਵੈਨਕੂਵਰ 'ਚ ਕਈ ਵਾਰੀ ਗੋਰਿਆਂ ਨਾਲ ਗੱਲ ਕਰਦੇ ਹਾਂ, ਇਹ ਸੁਣਿਆ ਕਿ ਤੁਹਾਡੇ ਮੁੰਡੇ ਨੇ ਨਾ ਰੋਜ਼ਰ ਅਰੀਨਾ ਭਰ ਦਿੱਤਾ।
ਹਾਂ ਹਾਂ,
ਬੜਾ ਆਪਣੇ ਆਪ ਨੂੰ ਫੀਲ ਹੁੰਦਾ ਵੀ ਮੈਂ ਖੁਸ਼ਕਿਸਮਤ ਸਮਝਦਾ ਕਿ ਮੈਂ ਉਹਨਾਂ ਨਾਲ ਕੰਮ ਕੀਤਾ ਜੀ, ਅਤੇ ਬੜਾ ਅੱਛਾ ਲੱਗਦਾ ਜੀ।
ਬੀਸੀ ਪਲੇਸ ਪਚਵੰਜਾ ਹਜ਼ਾਰ।
ਸੰਗੀਤ ਹੁਣ ਇੰਡਸਟਰੀ ਸਾਡੀ ਪੰਜਾਬੀ ਇੰਡਸਟਰੀ ਨਹੀਂ, ਈਵਨ ਕਿ ਮੁੰਬਈ ਦੇ ਵਿੱਚ ਜਿੰਨੀ ਸਾਡੀ ਬਾਲੀਵੁੱਡ ਇੰਡਸਟਰੀ ਹੈ, ਉਹਨਾਂ ਦੇ ਵਿੱਚ ਵੀ ਅੱਛਾ ਨਾਮ ਬਣ ਗਿਆ।
ਹੂੰ,
ਅੱਜ ਕੱਲ੍ਹ ਕੋਈ ਹਿੰਦੀ ਮੂਵੀ ਨਹੀਂ ਆਉਂਦੀ ਜਿਹਦੇ 'ਚ ਪੰਜਾਬੀ ਟੈਕਸਚਰ ਦਾ ਗਾਣਾ ਨਹੀਂ ਹੁੰਦਾ, ਹੈ ਨਾ।
ਬਿਲਕੁਲ ਬਿਲਕੁਲ, ਹਾਂ।
ਅਤੇ ਇਹ ਤਾਂ ਬੜੀ ਮਾਣ ਵਾਲੀ ਗੱਲ ਹੈ ਜੀ, ਅਸੀਂ ਇਸ ਕਲਚਰ ਨਾਲ ਆਉਂਦੇ ਹਾਂ, ਇਸ ਜਗ੍ਹਾ 'ਤੇ ਅਸੀਂ ਬੈਠੇ ਹਾਂ, ਆਹ ਕੰਮ ਕਰਦੇ ਹਾਂ।
ਹੂੰ।
ਅਤੇ
ਤੁਸੀਂ ਜਿਵੇਂ ਹੁਣ ਸੰਗੀਤ ਬਾਰੇ, ਜਿਵੇਂ ਹੁਣ ਤੁਹਾਡਾ ਬੜਾ ਲੰਬਾ ਐਕਸਪੀਰੀਅੰਸ ਆ, ਇੰਨੇ ਤੁਹਾਡਾ ਜਿਹੜਾ ਕੰਮ ਬੋਲਦਾ ਹੈਗਾ, ਕੀ ਤੁਸੀਂ ਹਮੇਸ਼ਾ ਹੀ ਟੈਕਨੀਕਲੀ ਤੇ ਗਾਇਕੀ ਦੇ ਤੌਰ ਦੇ ਉੱਤੇ ਆਪਣੇ ਆਪ ਨੂੰ ਅਪਡੇਟ ਕਰਦੇ ਰਹਿੰਦੇ ਹੋ?
ਜੀ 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 ਕਰਨਾ ਪੈਂਦਾ ਜੀ, ਨਹੀਂ ਤੇ ਅਸੀਂ ਪਿੱਛੇ ਰਹਿ ਜਾਂਗੇ।
ਹਾਂ।
ਕਿ ਡੇ ਬਾਏ ਡੇ ਜਿਹੜੇ ਸੋਫਟਵੇਅਰ ਨੇ ਜੀ, ਐਵਰੀ ਈਅਰ ਉਹਦਾ ਵਰਜ਼ਨ ਨਵਾਂ ਆ ਜਾਂਦਾ ਜੀ, ਐਵਰੀ ਈਅਰ ਮਾਈਕ ਅਲੱਗ ਆ ਜਾਂਦੇ ਨੇ।
ਹੂੰ ਹੂੰ
ਜੇ ਤੁਸੀਂ ਸਮੇਂ ਦੇ ਨਾਲ ਨਹੀਂ ਚੱਲੋਗੇ, ਇਹ ਤਾਂ ਹੈ ਨਹੀਂ ਕਿ ਹੁਣ ਯੁੱਗ ਡਿਜੀਟਲ ਆ ਗਿਆ, ਮੈਂ ਸਪੂਲ ਲੈ ਕੇ ਬੈਠ ਜਾ, ਹੈ ਨਾ।
ਹੂੰ ਹੂੰ ਹੂੰ
ਸੋ ਸਾਨੂੰ ਅਪਗ੍ਰੇਡ ਕਰਨਾ ਪੈਂਦਾ, ਨਾਲ ਨਾਲ ਸਟੱਡੀ ਵੀ ਕਰਨੀ ਪੈਂਦੀ ਹੈ ਜੀ। ਨਾਲ ਨਾਲ ਇੱਥੇ ਆ ਕੇ ਮੈਂ ਆਪਣੀ ਸਟੱਡੀ ਜਿਹੜੀ ਆ ਕੈਨੇਡਾ ਦੇ ਵਿੱਚ ਅਪਗ੍ਰੇਡ ਕੀਤੀ ਹੈ ਜੀ।
ਹੂੰ, ਬਿਲਕੁਲ, ਵੈਰੀ ਨਾਈਸ।
ਜੀ, ਕਿਉਂਕਿ ਜਦੋਂ ਅਸੀਂ ਇੰਡੀਆ ਤੋਂ ਆਉਂਦੇ ਹਾਂ, ਕਈ ਚੀਜ਼ਾਂ ਤੁਹਾਨੂੰ ਪਤਾ ਕਿ ਇੱਥੇ ਵੈਲਿਡ ਨਹੀਂ ਹੁੰਦੀਆਂ।
ਹੂੰ ਹੂੰ
ਜਦੋਂ ਬਿਗਨਰ ਦੇ ਵਿੱਚ ਬੰਦਾ ਆਉਂਦਾ, ਉਹ ਸੋਚਦਾ ਕਿ ਸ਼ਾਇਦ ਮੈਂ ਆਪਣੀ ਫੀਲਡ 'ਚ ਕੋਈ ਜੋਬ ਅਚੀਵ ਕਰ ਲਾਂ ਜਾਂ ਕੁਛ ਕਰ ਲਾਂ।
ਹੂੰ ਹੂੰ,
ਉਹ ਵੀ ਇੱਥੇ ਆ ਕੇ ਮੈਂ ਚਾਈਨੀਜ਼ ਗਾਣੇ ਕੀਤੇ ਆ ਜੀ, ਮੈਂ ਆਪਣੇ ਦੂਸਰੇ ਅਫਰੀਕਨ Song ਕੀਤੇ ਆ ਜੀ, ਰੈਪ Song ਜਿਹੜੇ ਆਪਣੇ ਹੈ ਨਾ ਗੋਰਿਆਂ ਦੇ ਸਾਰੇ ਤਰ੍ਹਾਂ ਦੇ ਗਾਣੇ ਮੇਰੇ ਸਟੂਡੀਓ 'ਚ ਹਰ ਤਰ੍ਹਾਂ ਦਾ ਬੰਦਾ ਆਉਂਦਾ ਜੀ।
ਵੈਰੀ ਨਾਈਸ। ਹਾਂ ਹਾਂ ਹਾਂ, ਵੈਰੀ ਨਾਈਸ।
ਬਸ ਉਹ ਕਈ ਚੀਜ਼ਾਂ ਜਿਹੜੀਆਂ ਦੇਖੋ ਮੇਰੇ ਸਮਝ ਨਹੀਂ, ਯਸ ਬਿਫੋਰ ਯੈਸਟਰਡੇ ਮੈਨੂੰ ਪਤਾ ਮੈਂ ਕੋਰੀਅਨ Song ਕੀਤਾ ਇੱਕ, ਗਾਣਾ ਬੜਾ ਅੱਛਾ ਲੱਗੇ ਤੇ ਮੈਂ ਉਹਦੇ 'ਤੇ ਨੱਚ ਰਿਹਾ ਸੀ ਕਿਉਂਕਿ ਵਾਈਬ ਇੰਨੀ ਆ ਰਹੀ ਸੀ।
ਹਾਂ ਹਾਂ, ਹੂੰ।
ਉਹ ਮੈਨੂੰ ਆ ਕੇ ਕਹਿੰਦਾ, ਭਾਜੀ ਇਹ ਨਾ, ਉਹਦੇ ਕਹਿਣ ਮੁਤਾਬਿਕ ਇਹ ਮੇਰਾ ਥੋੜ੍ਹਾ ਸੈਡ Song ਆ, ਕਿਉਂਕਿ ਉਹ ਵਾਈਬ ਜਿਹੜੀ ਇਸ ਤਰ੍ਹਾਂ ਦੀ ਸੀ ਕਿ ਮੈਨੂੰ ਅੱਛਾ ਲੱਗ ਰਿਹਾ ਸੀ, ਪਰ ਕਿਉਂਕਿ ਮੈਨੂੰ ਲੈਂਗੁਏਜ ਨਹੀਂ ਪਤਾ ਲੱਗ ਰਹੀ ਸੀ ਕਿ ਮਤਲਬ ਉਹ ਮੀਨਿੰਗਸ ਨਹੀਂ ਪਤਾ ਲੱਗ ਰਹੀ, ਵਰਡ ਕੀ ਕਹਿ ਰਿਹਾ ਉਹ, ਹੈ ਨਾ।
ਉਹ ਅੱਛਾ ਅੱਛਾ। ਹਾਂ ਹਾਂ ਹਾਂ, ਉਹ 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 ਫੀਲ ਡਾਂਸ ਵਾਲੀ ਸੀ। ਹੂੰ। ਵਰਡ ਕੀ। ਕਦੇ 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 ਇਸ ਤਰ੍ਹਾਂ ਹੋਇਆ ਜਿਵੇਂ ਹੁਣ ਤੁਸੀਂ ਕਿਹਾ ਵੀ ਉਹ ਉਹਦੇ ਵਿੱਚ ਫੀਲ ਡਾਂਸ ਦੀ ਆ ਰਹੀ ਸੀ, ਤੁਸੀਂ ਉਸ ਟਿਊਨ ਨੂੰ ਫੜ ਕੇ ਉਹ ਤੋਂ ਕੋਈ ਪੰਜਾਬੀ ਗੀਤ ਬਣਾ ਦਿੱਤਾ ਜਾਵੇ?
ਹਾਂਜੀ ਹਾਂਜੀ, ਦੇਖੋ ਇਹ ਅਸੀਂ ਕਹਿੰਦੇ ਨਾ ਵੀ ਕੋਈ ਵੀ ਕਿਤੋਂ ਮਾਂ ਦੇ ਪੇਟ ਤੋਂ ਤਾਂ ਸਿੱਖ ਕੇ ਨਹੀਂ ਆਉਂਦਾ, ਅਸੀਂ ਲੋਕ ਇੱਕ ਦੂਜੇ ਤੋਂ ਹੀ ਅਡਾਪਟ ਕਰਦੇ ਹਾਂ।
ਹਾਂ ਹਾਂ ਹਾਂ
ਕੋਈ ਮਤਲਬ ਸਾਊਥ ਵਾਲਿਆਂ ਦੀ ਮੂਵੀ ਹਿੰਦੀ ਵਾਲੇ ਕਰ ਰਹੇ ਆ, ਬਾਲੀਵੁੱਡ ਹਾਲੀਵੁੱਡ ਵਾਲੇ ਬਾਲੀਵੁੱਡ ਕਰ ਰਹੇ ਆ।
ਹੂੰ, ਬਿਲਕੁਲ।
ਦੇਖੋ, ਕੋਈ ਨਾ ਕੋਈ ਆਈਡੀਆ ਲੈ ਸਕਦੇ ਆ, ਕ੍ਰੀਏਟੀਵਿਟੀ ਆਪਣੀ ਹੈ, ਤੁਸੀਂ ਉਹਨੂੰ ਕਿਵੇਂ ਉਸ ਚੀਜ਼ ਨੂੰ ਕ੍ਰੀਏਟ।
ਹਾਂ ਹਾਂ ਹਾਂ
ਕਈ ਵਾਰੀ ਕਈ ਚੀਜ਼, ਕਈ ਵਾਈਬਸ ਬੜੀ ਅੱਛੀ ਲੱਗਦੀਆਂ ਨੇ ਵੀ ਬੰਦਾ ਕਹਿੰਦਾ ਯਾਰ why not, ਕਿਉਂਕਿ ਇਨਸਾਨ ਤੇ ਇਨਸਾਨ ਹੀ ਹੈ।
ਹੂੰ
ਜੇ ਉਹ ਕੋਰੀਅਨ ਬੰਦਾ ਉਹਦੇ 'ਤੇ ਇੰਜੋਏ ਕਰ ਰਿਹਾ, ਨੱਚ ਰਿਹਾ, ਇਟਸ ਮੀਨ ਉਹਦੇ 'ਚ ਵਾਈਬਸ ਹੈਗੀ ਹੈ।
ਹੂੰ ਹੂੰ
why not ਅਸੀਂ ਉਸ ਵਾਈਬ ਨੂੰ ਯੂਜ਼ ਕੀ ਕਰੀਏ ਤੇ ਆਪਣੇ, ਕਿਉਂਕਿ ਸਾਡਾ ਸੰਗੀਤ ਜਿਹੜਾ ਹੈ ਜੀ ਰਾਗਾਂ 'ਤੇ ਆਧਾਰਿਤ ਆ।
ਹੂੰ।
ਗੋਰੇ ਗੋਰੇ ਮੇਜਰ ਮਾਈਨਰ 'ਤੇ ਡਿਪੈਂਡ ਨੇ, ਉਹਨਾਂ ਦਾ ਸਟਾਈਲ ਕੁਛ ਹੋ ਰਿਹਾ, ਪਰ ਅਸੀਂ ਲੋਕ ਰਾਗ ਦੇ ਆਧਾਰ 'ਤੇ ਉੱਤੇ ਗਾਣੇ ਬਣਾਉਂਦੇ ਹਾਂ। ਬਸ ਉਸ ਵਾਈਬਸ ਨੂੰ ਅਸੀਂ ਉਸ ਰਾਗ ਦੇ ਵਿੱਚ ਢਾਲ ਕੇ ਉਸ ਨੂੰ ਬਣਾ ਲੈਂਦੇ ਹਾਂ।
ਤੁਸੀਂ ਨੋਟ ਕਰਦੇ ਹੋ ਇੱਕ ਚੀਜ਼, ਜਿਸ ਗਾਇਕ ਨੇ ਰਾਗ ਜਾਂ ਸਿੱਖੀ ਹੋਇਆ ਆ, ਉਹ ਉਹਨੂੰ ਰਿਕਾਰਡ ਕਰਨਾ ਸੌਖਾ ਨਹੀਂ ਹੈ, ਜਾਂ ਉਹਦੀ ਗਾਇਕੀ ਦੇ ਵਿੱਚ ਡੈਪਥ ਜ਼ਿਆਦਾ ਨਹੀਂ ਹੁੰਦੀ?
ਜੀ। ਦੇਖੋ, ਜਿਹੜਾ ਤੇ ਸਿੱਖ ਕੇ ਆਇਆ, ਨੋ ਡਾਊਟ ਉਹ ਤਾਂ ਫਰਕ ਹੈ ਜੀ, ਹੈ ਨਾ।
ਹਾਂ ਹਾਂ ਹਾਂ
ਜਿਹਨੇ ਸਿੱਖਿਆ, ਜਿਹਨੇ ਗਿਆਨ ਸਮਾਂ ਭੰਨਿਆ, ਟਾਈਮ ਭੰਨਿਆ, ਜਿਹਨੇ ਸਿੱਖਿਆ, ਕਿਤੇ ਨਾ ਕਿਤੇ ਸਾਨੂੰ ਵੀ ਉਹਦੇ ਕੋਲੋਂ ਸਿੱਖਣ ਨੂੰ ਮਿਲਦਾ ਕੁਛ ਜੀ ਨਾ।
ਹਾਂ ਹਾਂ, ਐਗਜ਼ੈਕਟਲੀ ਐਗਜ਼ੈਕਟਲੀ।
ਜ਼ਰੂਰੀ ਨਹੀਂ ਵੀ ਆਪ ਛੋਟਾ ਜਾਂ ਵੱਡਾ ਜਾਂ ਟਾਈਮ ਕਿੰਨਾ ਲੱਗਾ, ਜਿਸ ਬੱਚੇ ਨੇ ਜਾਂ ਜਿਸ ਬੰਦੇ ਨੇ ਸਿੱਖਿਆ ਹੈ ਉਹ ਤੇ ਨੋ ਡਾਊਟ ਜੀ ਉਹ ਚੱਲੇ ਨਾ ਚੱਲੇ ਅਲੱਗ ਚੀਜ਼ ਹੈ, ਬਟ ਉਹਦੇ ਨਾਲ ਕੰਮ ਕਰਨਾ ਬਹੁਤ ਅੱਛਾ ਲੱਗਦਾ।
ਹੂੰ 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 ਹੂੰ
ਮੈਨੂੰ ਸਾਰੇ ਕਹਿੰਦੇ ਵੀ ਭਾਜੀ ਤੁਸੀਂ ਕਿਹਨੂੰ ਲਾਈਕ ਕਰਦੇ ਹੋ, ਬਾ ਕਿਹੜਾ ਸਿੰਗਰ ਤੁਹਾਨੂੰ ਚੰਗਾ ਲੱਗਦਾ, ਹੈ ਨਾ।
ਹੂੰ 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 ਹੂੰ।
ਮੈਨੂੰ ਕਈ ਕੁਐਸਚਨ ਪੁੱਟ ਕਰਦੇ, ਮੈਂ ਇੱਕੋ ਗੱਲ ਕਹਿੰਦਾ ਕਿ ਮੈਨੂੰ ਸਿਰਫ ਉਹ ਚੰਗਾ ਲੱਗਦਾ ਜਿਹੜਾ ਸੁਰ 'ਚ ਗਾਵੇ,
ਸੁਰ ਚ ਗਾਉਂਦਾ, ਹਾਂ। ਇਹ ਇਹ ਆਮ ਤੌਰ ਤੇ ਮੈਂ ਪਿਛਲੇ ਦਿਨਾਂ ਇਹ ਗੱਲ ਸੁਣ ਰਿਹਾ ਸੀਗਾ ਕਿ ਕੋਈ ਕੋਈ ਸ਼ਾਇਦ ਗਾਇਕ ਹੀ ਕਹਿ ਰਿਹਾ ਸੀਗਾ,
ਹੈ ਨਾ। ਜੀ
ਤੁਸੀਂ ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਰੱਬ ਤੋਂ ਮੰਗ ਸਕਦੇ ਹੋ, ਲੈ ਸਕਦੇ ਹੋ, ਪਰ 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 ਸੁਰੀਲਾ ਨਹੀਂ ਰੱਬ ਤੁਹਾਨੂੰ ਬਣਾ ਸਕਦਾ ਜੇ ਤੁਹਾਡੇ ਅੰਦਰ ਰਾਗ ਹੈ ਨਹੀਂਗਾ।
ਜੀ, ਨਹੀਂ ਬਣਾ ਯਾ ਇਹ ਤੇ ਤੁਸੀਂ ਮਿਹਨਤ ਕਰਨੀ ਪੈਣੀ।
ਹਾਂ,
ਦੇਖੋ ਜੀ, ਜੇ ਇਸ ਤਰ੍ਹਾਂ ਹੁੰਦਾ, ਜੇ ਕੋਈ ਗੋਲੀ ਬਣ ਜਾਂਦੀ ਤੇ ਹਰੇਕ ਨੇ ਮੁੱਲ ਲੈ ਕੇ ਖਾ ਲੈਣੀ ਸੀ।
ਮੁੱਲ ਲੈ ਕੇ ਖਾ ਲੈਣੇ ਸੀ। ਹਾਂ ਹਾਂ।
ਇਹ ਕਿਸੇ ਨੂੰ ਹਵਾ ਨਾਲ ਕਨੈਕਟ ਕਰਕੇ ਉਹਨੂੰ ਮੋਹ ਲੈਣਾ, it's not a easy job
ਹੂੰ। ਬਾਕੀ ਇਸ ਕਲਾ ਦੇ ਖੇਤਰ ਦੇ ਵਿੱਚ ਤੁਹਾਡੇ ਕੋਲ ਤਾਂ ਹੁਣ ਵੱਡੇ ਵੱਡੇ ਨਾਂ ਸਾਰੇ ਆਉਂਦੇ ਨੇ, ਕਈ ਵਾਰ ਦੇਖਦੇ ਹੋਵੋਗੇ ਵੀ ਉਹਦੇ ਤੇ ਇਹਦੇ ਵਿੱਚ ਫਰਕ ਕੁਛ ਨਹੀਂ, ਪਰ ਇਹ ਚੜ੍ਹ ਗਿਆ ਉੱਤੇ ਚਲਿਆ ਗਿਆ ਤੇ ਇਹ ਨਹੀਂ ਗਿਆ।
ਜੀ।
ਇਹਦੇ ਵਿੱਚ ਕਿਸਮਤ ਦੀਆਂ ਵੀ ਗੱਲਾਂ ਨੇ ਨਾ।
ਦੇਖੋ, ਕਿਸਮਤ ਦੀਆਂ ਵੀ ਗੱਲਾਂ ਨੇ। ਮੈਂ ਇਹਦੇ 'ਚ ਕੁਛ ਇੱਕ ਹੋਰ ਗੱਲਾਂ ਕਹਿ ਸਕਦਾ। ਦੋ ਅੱਛੇ, ਮੰਨ ਲਓ ਦੋ ਅੱਛੇ ਆਰਟਿਸਟ ਨੇ, ਇੱਕ ਚੱਲ ਗਿਆ, ਇੱਕ ਨਹੀਂ ਚੱਲਿਆ, ਉਹਦੇ 'ਚ ਕਈ ਕਾਰਨ।
ਹੂੰ
ਚਲੋ ਇੱਕ ਤੇ ਮਿਹਨਤ, ਲੱਕ ਵੀ ਹੈਗਾ, ਪਰ ਜਿਹੜਾ ਤੁਹਾਡਾ ਟੀਮ ਵਰਕ ਆ, ਸਭ ਤੋਂ ਵੱਡੀ ਗੱਲ ਜਿਹੜੀ ਟੀਮ ਵਰਕ ਆ, ਤੁਹਾਨੂੰ ਪ੍ਰੈਜੈਂਟੇਸ਼ਨ ਕਹਿੰਦੇ ਨਾ, ਇੱਕ ਅੱਖਾਂ ਨੇ ਨਾ ਖਾਧਾ ਤੇ ਮੂੰਹ ਨੇ ਕੀ ਖਾਣਾ।
ਹੂੰ ਟੀਮ ਵਰਕ। ਹਾਂ
ਇੱਕ ਦਾਲ ਕਿੰਨੀ ਸਵਾਦ ਬਣਾ ਦਿਓ ਤੁਸੀਂ, ਉਹ ਪਰੋਸ ਹੀ ਇੱਦਾਂ ਦਿਓ ਕਿ ਜਿਹਦਾ ਦਿਲ ਹੀ ਨਾ, ਪ੍ਰੈਜੈਂਟੇਸ਼ਨ ਨਹੀਂ ਉਹਦੀ ਗੁੱਡ ਹੋਈ ਤੇ ਉਹਨੂੰ ਕਿਸੇ ਨੇ ਨਹੀਂ ਖਾਣਾ।
ਹਾਂ ਜੇ ਪ੍ਰੈਜ਼ੈਂਟ ਪ੍ਰੈਜੈਂਟੇਸ਼ਨ।
ਗਾਣੇ ਨੂੰ ਇਕੱਲਾ ਬਣਾਉਣਾ ਅੱਜ ਕੱਲ੍ਹ ਵੱਡੀ ਜੋਬ ਨਹੀਂ ਰਹਿ ਗਈ ਜੀ। ਉਹਨੂੰ ਪ੍ਰੈਜੈਂਟੇਸ਼ਨ ਕਿਵੇਂ ਕਰਨਾ, ਉਹਨੂੰ ਲੋਕਾਂ ਤੱਕ ਕਿਵੇਂ ਪਹੁੰਚਾਉਣਾ, ਉਹਦਾ ਆਡੀਓ ਕੁਆਲਿਟੀ ਕਿੱਦਾਂ ਦੀ ਆ, ਉਹਦੀ ਵੀਡੀਓ ਕਿੱਦਾਂ ਦੀ ਆ, ਉਹਦੀ ਐਡਵਰਟਾਈਜ਼ਮੈਂਟ ਕਿਹੋ ਜਿਹੀ ਕਰ ਰਹੇ ਆ, ਹੈ ਨਾ, ਕਿਵੇਂ ਲੋਕਾਂ 'ਚ ਪਰੋਸ ਰਹੇ ਆ, ਹਾਈਪ ਕਿਵੇਂ ਕ੍ਰੀਏਟ ਕਰ ਰਹੇ।
ਹਾਂ, ਉਹਨਾਂ ਦਾ ਗੋਡਫਾਦਰ ਵੀ ਗੋਡਫਾਦਰ ਵੀ ਕੋਈ ਹੈ।
ਹਾਂ, ਸੋ ਉਹ ਸਾਰੀਆਂ ਚੀਜ਼ਾਂ ਲਈ ਇਹ ਦੇਖੋ ਪੈਸਾ ਵੀ ਲੱਗਦਾ ਹੈ ਨਾ, ਉਹ ਸਾਰਾ ਕੰਬੀਨੇਸ਼ਨ।
ਹੂੰ
ਉਸ ਤੋਂ ਬਾਅਦ ਦੇਖੋ ਕਿਤੇ ਨਾ ਕਿਤੇ ਲੱਕ ਤੇ ਹੈਗਾ ਹੀ ਹੈ, ਪਰ ਹੁਣ ਜੇ ਇਹ ਸਾਰੀਆਂ ਚੀਜ਼ਾਂ ਨਹੀਂ ਹੈ, ਇਕੱਲਾ ਲੱਕ ਵੀ, ਹੁਣ ਜੇ ਚੀਜ਼ਾਂ ਕੋਈ ਚੀਜ਼ ਬਣੀ ਚੰਗੀ ਨਹੀਂ, ਲੱਕ ਇਕੱਲੀ ਕੀ ਕਰੂਗੀ?
ਬਿਲਕੁਲ ਬਿਲਕੁਲ। ਨਹੀਂ, ਉਹ ਵੀ that can only take you so long, so far.
ਹਾਂਜੀ, ਸੋ
ਜਿਵੇਂ ਹੁਣ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਇਕੱਲੀ ਗਾਇਕੀ ਨਹੀਂ ਚੱਲਦੀ, ਬੰਦਾ ਪਰਫਾਰਮਰ ਵੀ ਹੋਣਾ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ। ਗਾਇਕੀ ਤਾਂ ਹੈਗੀ ਹੈਗੀ, ਜੇ ਤੋਂ ਅੱਛ ਬਹੁਤ ਅੱਛੇ ਅੱਛੇ ਮੈਂ ਇੱਥੇ ਦੇਖਦਾ, ਮੇਰੇ ਕੋਲ ਬਹੁਤ ਅੱਛੇ ਅੱਛੇ ਜਿਹੜੇ ਸਿੰਗਰ ਆਉਂਦੇ ਨੇ, ਜਿਨ੍ਹਾਂ ਨੂੰ ਜਿਹੜੇ ਕਿ ਹਿੱਟ ਹੋ ਗਏ ਨਾ, ਉਹ ਕੁਛ ਵੀ ਨਹੀਂ ਉਹਨਾਂ ਸਾਹਮਣੇ, ਪਰ ਉਹਨਾਂ ਦਾ ਕੁਛ ਨਹੀਂ ਬਣਿਆ ਲੱਕ ਦੇ ਨਾਲ ਨਾਲ, ਕਿਉਂਕਿ ਉਹਨਾਂ ਦਾ ਉਹਨਾਂ ਦੀ ਟੀਮ ਬਿਲਟ ਨਹੀਂ ਹੋਈ।
ਹੂੰ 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 ਹੂੰ
ਇਹ ਹਰ ਬੰਦਾ ਆਪਣੇ, ਜੇ ਕੋਈ ਚੱਲ ਗਿਆ ਕੁਛ ਨਾ ਕੁਛ ਕਾਰਨ ਤੇ ਹੈ, ਹੈ ਨਾ।
ਹੂੰ ਨਹੀਂ, ਉਹਦੇ ਵਿੱਚ ਹਾਂ, ਉਹ ਤੋਂ ਉਹ ਤੋਂ ਬਿਨਾਂ ਤਾਂ ਬੰਦਾ ਚੱਲ ਸਕਦਾ ਹੀ ਨਹੀਂ ਹੈ।
ਬਿਲਕੁਲ ਜੀ।
ਬਾਬੂ ਜੀ, ਮੈਂ ਜਿਵੇਂ ਤੁਸੀਂ ਪਹਿਲਾਂ ਕਿਹਾ ਨਾ ਵੀ ਤੁਸੀਂ ਸਿੱਖਦੇ ਹੋ, ਤੁਹਾਡੇ ਕੋਲੋਂ ਮੈਨੂੰ ਵੀ ਕਾਫੀ ਕੁਝ ਅੱਜ ਨਵੀਆਂ ਗੱਲਾਂ ਸਿੱਖਣ ਨੂੰ ਮਿਲੀਆਂ ਨੇ, ਅਤੇ ਆਉਣ ਵਾਲੇ ਸਮੇਂ 'ਚ ਮੈਂ ਚਾਹਾਂਗਾ ਆਪਾਂ ਫੇਰ ਵੀ ਗੱਲਬਾਤ ਕਰਾਂਗੇ ਲਾਜ਼ਮੀ, ਅਤੇ ਸਟੂਡੀਓ ਵੀ ਤੁਹਾਡਾ ਦੇਖਾਂਗੇ ਜਾ ਕੇ।
ਜੀ, thank you ਜੀ। ਜ਼ਰੂਰ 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 ਸਰ ਜੀ। ਜੀ ਜੀ, Welcome welcome ਜੀ ਆਇਆਂ ਨੂੰ ਜੀ।
ਅਤੇ ਪਹਿਲੀ ਗੱਲ ਤਾਂ ਸੰਗੀਤ ਦੇ ਨੂੰ ਇੰਨਾ ਕੰਮ, ਇੰਨਾ ਕੁਛ ਦੇਣ ਲਈ ਤੁਹਾਡਾ ਅਸੀਂ ਬੜਾ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ।
Thank you ਜੀ। ਤੁਹਾਡਾ ਤੁਹਾਡੇ ਵਰਗੇ ਸੱਜਣ ਐਪਰੀਸ਼ੀਏਟ ਕਰਦੇ ਆ, ਹੋਰ ਹਿੰਮਤ ਮਿਲਦੀ ਹੈ ਜੀ ਕੁਛ ਹੋਰ ਕਰੀਏ
ਇਸੇ ਤਰ੍ਹਾਂ ਕਰਦੇ ਰਹੋ।
ਜੀ।
ਅਤੇ ਤੁਸੀਂ ਅੱਜ ਕਲਾ ਦੇ ਅੰਗ ਸੰਗ ਦੇ ਵਿਹੜੇ 'ਚ ਆਏ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
Thank you ਜੀ, thank you, thank you, thank you sir, thank you ਜੀ।
ਮਿਹਰਬਾਨੀ। ਬਾਬੂ ਜੀ ਨਾਲ ਅੱਜ ਗੱਲਾਂ ਬਾਤਾਂ ਆਪਾਂ ਸੰਗੀਤ ਬਾਰੇ ਬੜੀ ਡੀਪਲੀ ਕਰੀਆਂ ਨੇ। ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਹੀ ਇੱਕ ਹੋਰ ਵਧੀਆ ਸ਼ਖਸੀਅਤ ਦੇ ਨਾਲ ਮਿਲਦੇ ਹਾਂ। ਉਦੋਂ ਤੱਕ ਖੁਸ਼ ਰਹੋ, ਹੱਸਦੇ ਰਹੋ, ਖੇਡਦੇ ਰਹੋ, ਆਬਾਦ ਰਹੋ।